ਤੇ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਖਾਲੜੇ ਪਹੁੰਚ ਚੁੱਕੇ ਆ, ਜ਼ਿਲ੍ਹਾ ਤਰਨਤਾਰਨ ਪੈਂਦਾ ਤੇ ਤਹਿਸੀਲ ਪੱਟੀ ਪੈਂਦੀ ਆ। ਬਾਈ Arsh ਕੋਲ ਪਹੁੰਚ ਚੁੱਕੇ ਆ। ਵੈਸੇ ਤਾਂ ਬਾਈ Arsh ਨੂੰ ਜਾਣਦੇ, ਚਲੋ ਅਸੀਂ ਤਾਂ ਪਹਿਲੀ ਵਾਰੀ ਆਏ ਆ। ਤੇ ਮਸ਼ਹੂਰ ਬਰੀਡਰ ਵੀ ਆ ਤੇ ਨਾਲ ਵਪਾਰ ਵੀ ਕਰਦੇ ਬਾਈ ਹੋਣੀ ਕੱਲਾ ਨੀਲੀਆਂ ਮਈਆਂ ਦਾ। ਤੇ ਅੱਜ ਬਾਈ ਦੇ ਸ਼ੌਂਕ ਵੇਖਾਂਗੇ ਨਾਲੇ ਤੇ ਥੋੜੀ ਗੱਲਬਾਤ ਕਰਾਂਗੇ ਤੇ ਕਰੀ ਸ਼ੁਰੂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ
ਪਹਿਲਾਂ ਸਵਾਗਤ ਤੁਹਾਡਾ ਜੀ ਬਹੁਤ ਬਹੁਤ ਜੀ। ਸਤਿ ਸ਼੍ਰੀ ਅਕਾਲ ਜੀ।
ਜੀ ਆਇਆਂ ਨੂੰ ਤੁਹਾਡਾ। ਹੋਰ ਠੀਕ ਠਾਕ ਸਭ?
ਬੜਾ ਟਾਈਮ ਹੋ ਗਿਆ ਮੈਨੂੰ ਗੱਲਬਾਤ ਕਰਦੇ ਨੂੰ।
ਗੱਲ ਫੋਨ ਤੇ ਤੇ ਬੜੇ ਚਿਰ ਦੇ ਆਪਾਂ ਇੱਕ ਦੂਜੇ ਨਾਲ ਗੱਲ ਕਰਦੇ ਆਂ ਵੀ ਬਸ ਜਾਨਵਰ ਤਾਂ ਉੱਦਾਂ ਵਿਕ ਜਾਂਦੇ ਆ, ਤੇ ਗੱਲ ਇਹੋ ਹੋਈ ਵੀ ਇੱਕ ਮਿਲ ਕੇ ਵੀਡੀਓ ਬਣਾਵਾਂਗੇ, ਗੱਲਾਂ ਬਾਤਾਂ ਕਰਾਂਗੇ, ਇਹਨਾਂ ਨਾਲ ਮਿਲ ਲਾਂਗੇ।
ਹਾਂਜੀ ਹਾਂਜੀ ਹਾਂਜੀ। ਹਾਂ, ਚਲੋ ਚਲੋ, ਧੰਨਵਾਦ ਜੀ।
ਠੀਕ ਹੈ।
ਮੈਂ ਤੁਸੀਂ ਵੀ ਕਹਿੰਦੇ ਕੋਈ ਲਾਰਾ ਲਾਈ ਦਾ, ਤੁਹਾਨੂੰ ਪਤਾ ਜੀ ਸਾਡੀ ਲੈਣ ਹੀ ਉਹੋ ਜਿਹੀ ਹੈ ਕਿ ਨਹੀਂ ਜੀ।
ਨਹੀਂ ਨਹੀਂ ਵਧੀਆ, ਚਲੋ ਲੰਘਦੇ ਤੁਸੀਂ ਰੋਜ਼ ਇੱਧਰ ਦੀ ਜੇ, ਕਦੀ ਸਵਾਬ ਹੀ ਨਹੀਂ ਬਣਿਆ।
ਹਾਂ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਕੋਸ਼ਿਸ਼ ਕਰੀਦੀ ਵੀ ਦੋ ਤਿੰਨ ਜਾਨਵਰ ਹੋਣ ਤੇ ਵੀਡੀਓ ਬਣਾਈਏ, ਪਰ ਇੰਨਾ ਵੀ ਜਾਨਵਰ ਵਿਕ ਜਾਂਦੇ, ਜਿਵੇਂ ਤੁਹਾਨੂੰ ਪਤਾ ਹੀ ਹੈ ਇੱਕ ਆਪਣਾ ਪੇਜ ਹੈਗਾ ਵਾ, ਤੇ ਪੇਜ ਤੇ ਪਾ ਦਈਏ ਫੋਟੋ ਜਾਂ ਕੋਈ।
ਹਾਂਜੀ ਹਾਂਜੀ, ਵੇਖ ਜਾ। ਹਾਂਜੀ ਹਾਂਜੀ, ਚਲੋ ਬਾਈ ਦਾ ਪੇਜ ਵੀ ਹੈਗਾ, ਮਾੜਾ ਪੇਜ ਦਾ ਨਾਮ ਹੀ ਬੋਲ ਦਿਓ।
ਪੇਜ ਆਪਣਾ ਹੈਗਾ ਵਾ ਮਾਝੇ ਵਾਲਾ ਫਾਰਮ, ਤੇ ਆਪਾਂ ਨੀਲੀ ਰਾਵੀ ਦੇ ਕੰਮ ਕਰਦੇ ਆ। ਸੋ ਤੁਸੀਂ ਫੇਸਬੁੱਕ ਤੇ ਜਾ ਕੇ ਜਾਂ ਉੱਤੇ ਇੰਸਟਾਗ੍ਰਾਮ ਤੇ, YouTube ਤੇ ਵੀ ਹੈਗਾ ਏ, ਤੇ ਤੁਸੀਂ ਆਪਾਂ ਨੂੰ ਫੋਲੋ ਕਰ ਸਕਦੇ ਜੀ। ਤੇ ਆਪਾਂ ਇਕੱਲਾ ਨੀਲੀ ਰਾਵੀ ਦੇ ਕੰਮ ਕਰਦੇ ਆ, ਨੀਲੀ ਰਾਵੀ ਦੇ ਜਾਨਵਰ ਲੈ ਕੇ ਆਉਂਦੇ ਆ। ਤੇ ਬਾਕੀ ਸੰਦੀਪ ਵੀਰ ਨੂੰ ਪੁੱਛ ਲਓ ਵੀ ਆਪਾਂ ਕਿੱਦਾਂ ਦੇ ਬੰਦੇ ਆ।
ਉਹਦਾ ਪਤਾ ਹੀ ਬਾਈ ਹੋਣਾ ਮਤਲਬ ਜੀ। ਅਹ ਹੁਣ ਵੇਖੋ, ਨਾਂ ਦਾ ਬੜਾ ਮਸ਼ਹੂਰ ਹੋਇਆ ਪਿਆ ਮੇਲਿਆਂ ਵਿੱਚ ਵੀ, ਦੁੱਧ ਚਵਾਈ ਵਿੱਚ ਵੀ, ਹਨਾ ਜੀ।
ਹਾਂਜੀ ਹਾਂਜੀ।
ਤੇ ਮਤਲਬ ਨਾਮੀ ਹਸਤੀਆਂ 'ਚ ਪੂਰੇ ਆਉਂਦੇ ਆ ਇਹ। ਨਹੀਂ, ਜਿਹੜੀ ਗੱਲ ਕਹਿਣ ਵਾਲੀ ਕਿ ਨਹੀਂ ਬਾਈ ਜੀ?
ਉਹ ਮਹਾਰਾਜ ਲਿਆਉਣ ਵਾਲਾ ਵਾ।
ਆ ਬਸ।
ਇੱਕ ਇਹ ਨਹੀਂ ਹੈਗਾ ਸਿਰਫ ਦੋ ਹਜ਼ਾਰ ਸੋਲਾਂ 'ਚ ਇੱਕ ਮੱਝ ਖੜੀ ਆਪਾਂ ਮੇਲੇ ਬਾਬਾ ਬੁੱਢਾ ਸਾਹਿਬ ਡਿਸਟ੍ਰਿਕਟ ਲੈਵਲ ਤੇ ਹੋਇਆ।
ਹਾਂਜੀ ਹਾਂਜੀ ਹਾਂਜੀ
ਉਹ ਤੋਂ ਬਾਅਦ ਕੰਮ ਜਿੱਦਾਂ ਚੱਲਦਾ ਗਿਆ ਵੀ ਉਹ ਮੱਝ ਨੇ ਇੰਨੀ ਲਾਜ ਰੱਖੀ, ਉਹ ਨੰਬਰ ਦੂਜੇ ਨੰਬਰ ਤੇ ਆਈ ਉੱਥੇ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਤੋਂ ਬਾਅਦ ਕੰਮ ਚੱਲਦਾ ਗਿਆ ਚੱਲਦਾ ਗਿਆ, ਇਦਾਂ ਧਿਆਨ ਹੁੰਦਾ ਗਿਆ। ਤੇ ਫਿਰ ਕਈ ਸੱਜਣ ਆਉਣੇ ਦੂਰੋਂ ਵੀ ਇੱਧਰ ਬਾਰਡਰ ਏਰੀਆ ਤੁਹਾਡਾ, ਮੱਝਾਂ ਲੱਭ ਕੇ ਦਿਓ ਨੀਲੀ ਦੀਆਂ।
ਆਣੇ, ਬਿਲਕੁਲ ਜੀ। ਹਾਂ ਹਾਂ ਹਾਂ
ਫਿਰ ਹੌਲੀ ਹੌਲੀ ਕੀ ਕੀਤਾ ਵੀ ਸੋਚਿਆ ਚੱਲ ਆਪ ਹੀ ਘਰੇ ਇੱਥੇ ਇੱਕ ਅੱਧੀ ਲੈ ਆਇਆ ਕਰਦੇ ਹਾਂ।
ਨਾ, ਬਿਲਕੁਲ ਬਾਈ ਜੀ।
ਤੇ ਲਿਆਈ ਦੀ ਆ, ਲਿਆਈ ਦਾ ਡੰਗਰ ਸ਼ੌਕੀਨ ਆ ਆਪਾਂ ਚੰਗਾ ਵੇਖ ਕੇ।
ਹਾਂਜੀ
ਇਹ ਨਹੀਂ ਵੀ ਗੱਲ ਵੀ ਕਿੱਲੇ ਭਰ ਛੱਡਣੇ, ਉਹ ਨਹੀਂ ਗੱਲ ਹੈਗੀ, ਇੱਕ ਅੱਧਾ ਲਿਆਈ ਦਾ ਵਾ।
ਹਾਂਜੀ। ਤੇ ਬਾਈ ਜੀ, ਇੱਥੋਂ ਕਿੰਨਾ ਹੋਊਗਾ ਬਾਰਡਰ?
ਡੇਢ ਕਿਲੋਮੀਟਰ
ਦੇਖੇ ਡੇਢ। ਅੱਜ ਅੱਜ ਪਿਓਰ ਬਾਰਡਰ ਤੇ ਖੜੇ ਹੈ ਕਿ ਨਹੀਂ?
ਅੱਜ ਬਾਰਡਰ ਤੇ ਖੜੇ ਆ।
ਪਿਓਰ ਬਾਰਡਰ ਤੇ ਸਾਰੀਆਂ ਮੱਝਾਂ ਵੀ ਬਾਰਡਰ ਵਾਲੀਆਂ ਹੀ ਆ, ਓਰੀਜਨਲ ਹੋਣਗੇ ਨਾਲੇ।
ਸਾਰੀਆਂ ਨੀਲੀ ਦੀਆਂ ਵਾ ਕਰੀ ਆਪਾਂ। ਹਾਂ, ਇਹ ਨਹੀਂ ਕੋਈ ਗੱਲ ਹੈਗੀ ਵੀ ਜ਼ਿਆਦਾ ਟੀਕਿਆਂ ਦੀਆਂ ਵੀ ਨਹੀਂ ਗੀਆਂ ਤੇ ਡਾਇਰੈਕਟ ਕ੍ਰਾਸ ਦੀਆਂ ਹੀ ਕਰਮਾਂ ਵਾਲੀਆਂ ਜ਼ਿਆਦੀਆਂ।
ਹਾਂਜੀ,
ਤੇ ਨਸਲ ਹੈਗੀ ਆ ਬਾਰਡਰ ਏਰੀਆ ਦੇ ਵਿੱਚ ਤਕਰੀਬਨ ਹੀ ਹੈਗੀ ਸਾਰੇ ਆਪਣੇ ਤਰਨਤਾਰਨ ਬੈਲਟ ਤੋਂ ਲੈ ਕੇ ਸਰਪੰਚ ਦੇ ਏਰੀਆ ਤੋਂ ਲੈ ਕੇ ਫਿਰੋਜ਼ਪੁਰ ਤੱਕ ਲਾ ਲਈਏ, ਸਾਰੇ ਹੈਗੀ ਆ।
ਹੈ ਹੈਗੀ ਹੈ, ਫਿਰੋਜ਼ਪੁਰ ਤੱਕ ਹੈਗੇ, ਬਿਲਕੁਲ ਜੀ, ਬਿਲਕੁਲ। ਤੇ
ਹਾਂ, ਤੇ ਬਾਕੀ ਇਹਨਾਂ ਲੋਕਾਂ ਨੂੰ ਇਹ ਕਹਿੰਦੇ ਆ, ਰੰਗ ਮਗਰ ਨਾ ਪਿਆ ਕਰੋ, ਬਰੀਡ ਮਗਰ ਪਿਆ ਕਰੋ।
ਹੂੰ ਹੂੰ ਬਰੀਡ ਮਗਰ ਪਿਆ ਕਰੋ, ਬਿਲਕੁਲ।
ਜ਼ਰੂਰੀ ਇਹ ਨਾ ਵੇਖਿਆ ਕਰੋ ਵੀ ਇਹਦੀ ਧੁੰਨੀ ਦੇ ਨਿਸ਼ਾਨ ਆ ਜਾਂ ਇਹਦੇ ਪੈਰ ਨਹੀਂ ਅਗਲੇ ਚਿੱਟੇ। ਹੁਣ ਤੇ ਆਪਾਂ ਮੇਲਿਆਂ 'ਚ ਵੀ ਤੁਹਾਨੂੰ ਪਤਾ ਹੀ ਆ, ਲੋਕੇ ਮੰਨ ਲਓ ਪੀਡੀਐਫ ਵਾਲਿਆਂ ਨਾਲ ਵੀ ਗੱਲ ਹੋ ਗਈ ਆ, ਉੱਥੇ ਮੀਟਿੰਗ ਹੋਈ ਵੀ ਪੈਰ ਅਗਲੇ ਜਿਹੜੇ ਕਾਲੇ ਚੱਲਣਗੇ।
ਹਾਂਜੀ ਹਾਂਜੀ, ਮੇਲੇ ਆ ਬਸ ਵਾ ਹਾਂ, ਚੱਲਣਗੇ
ਤੇ ਬਾਕੀ ਜੇ ਚੜਿੱਕ ਮੇਲਾ ਆਇਆ ਉੱਥੇ ਵੀ ਇਹੋ ਗੱਲ ਹੋਈ।
ਉੱਥੇ ਆ, ਫਿਰ ਸੰਭਾਲ ਵੀ ਕਰਨੀ ਹੈ ਜੀ, ਸਾਹਮਣੇ ਆ ਜਾਊ, ਬਿਲਕੁਲ ਜੀ, ਬਿਲਕੁਲ।
ਹਾਂਜੀ, ਜਿਹੜੀ ਅਸਲੀ ਬਰੀਡ ਆ ਉਹ ਸਾਹਮਣੇ ਆ ਜੂਗੀ ਇਹਨਾਂ ਦੀ। ਹਾਂ,
ਤੇ ਬਾਈ ਜੀ ਫਿਰ ਆਪਣੇ ਘਰ ਵਿੱਚ ਮਤਲਬ ਕਿ ਕਿੰਨਾ ਕੁ ਫਿਰ ਦੁੱਧ ਤੁਸੀਂ ਚਵਾਇਆ ਜੀ?
ਦੁੱਧ ਆਪਾਂ ਮੇਲਿਆਂ ਦੇ ਵਿੱਚ ਵੀ ਤਕਰੀਬਨ ਅਠਾਰਾਂ ਕਿਲੋ ਲਾਗੇ ਦੁੱਧ ਚਵਾਇਆ ਵਾ, ਤੇ ਘਰੇ ਜਿਹੜਾ ਵਾ ਅਠਾਰਾਂ ਤਿੰਨ ਸੌ ਦੀ ਚਵਾਈ ਆਪਣੀ ਉਹ ਵੱਡੀ ਮੱਝ ਦੀ ਹੋਈ ਆ, ਤੇ ਉਹ ਵੀ ਹੁਣ ਚਲੋ ਗਾਂਹ ਉਮਰ 'ਚ ਹੁੰਦੀ ਜਾਂਦੀ ਆ।
ਅਠਾਰਾਂ ਕਿਲੋ। ਠੀਕ। ਹਾਂ
ਬਾਕੀ ਉਹਦੀ ਸਰਕਾਰੀ ਚਵਾਈਆਂ ਕਾਫੀ ਹੋਈਆਂ ਵਾ, ਇਹ ਨਹੀਂ ਵੀ ਇੱਕ ਹੋਈ।
ਹਾਂ ਹਾਂ। ਤੇ ਜਿਹੜੇ ਹੁਣ ਤੁਹਾਡੇ ਕੋਲ ਮਹੀਆਂ ਜੀ, ਇਹ ਕ- ਮਾਲੀ ਮੂਲੀ ਮਤਲਬ ਘਰ ਦਾ ਸੀ ਆਪਣਾ ਕਿ ਕਿਵੇਂ?
ਹੂੰ ਇਹ ਨਾ ਉਦੋਂ ਜਾਨਵਰ ਇਦਾਂ ਹੁੰਦੇ ਵੀ ਹੁਣ ਤੇ ਅਸੀਂ ਚਲੋ ਘਰੇ ਰੱਖਦੇ ਆ, ਵੀ ਜਿੱਦਾਂ ਜਿੱਦਾਂ ਟੈਕਨੋਲੋਜੀ ਵੱਧਦੀ ਜਾਂਦੀ ਆ ਤੇ ਫੁਹਾਰੇ ਲੱਗ ਗਏ ਆ, ਪੱਖੇ ਆ ਸਾਰੀ, ਜਿੱਦਾਂ ਬੰਦਿਆਂ ਨੂੰ ਮੰਨ ਲਓ ਵੀ ਅੱਗੇ ਬੰਦੇ ਬਾਹਰ ਰੁੱਖਾਂ ਥੱਲੇ ਪੈਂਦੇ, ਹੁਣ ਏਸੀ ਲੱਗ ਗਏ ਆ, ਉੱਦਾਂ ਹੀ ਜਾਨਵਰਾਂ ਦੇ ਵਿੱਚ ਸੁਧਾਰ ਹੋਈ ਜਾਂਦਾ।
ਹਾਂਜੀ ਹਾਂਜੀ। ਹਾਂ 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 ਹਾਂ, ਬਿਲਕੁਲ ਜੀ, ਆ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਉਦੋਂ ਜਾਨਵਰ ਜਾਂਦੇ ਹੁੰਦੇ ਸੀ ਨਹਿਰ ਤੇ, ਤੇ ਖੁੱਲੀਆਂ ਚਰਦੀ ਰਹਿਣਾ ਸਾਰਾ ਦਿਨ, ਪਤਾ ਨਹੀਂ ਲੱਗਣਾ ਕਿਹੜੇ ਵੇਲੇ ਮੱਝ ਲੱਗ ਜਾਣੀ ਕਿਹੜੇ ਵੇਲੇ ਨਹੀਂ।
ਨਹਿਰ ਦੇ। ਹਾਂ ਹਾਂ ਹਾਂ। ਠੀਕ ਹੈ, ਬਿਲਕੁਲ ਜੀ, ਪਤਾ ਨਹੀਂ ਲੱਗਣਾ।
ਤੇ ਉਦੋਂ ਜਾਨਵਰ ਜਿਹੜੇ ਸੀ ਸਾਲ ਤੋਂ ਪਹਿਲਾਂ ਪਹਿਲਾਂ ਸੂ ਪੈਂਦੇ ਹੁੰਦੇ ਵੀ ਡੇਢ ਪੌਣੇ ਦੋ ਮਹੀਨਿਆਂ ਦੀ, ਦੋ ਮਹੀਨਿਆਂ ਦੀ ਮੱਝ ਨੇ ਲੱਗ ਜਾਣਾ।
ਸਭ ਬਿਲਕੁਲ ਸਹੀ ਗੱਲ ਹੈ।
ਤੇ ਪਰ ਇੰਨਾ ਵੀ ਨਸਲ ਵੀ ਉਦੋਂ ਪੂਰੀ ਕਾਮਯਾਬ ਸੀ।
ਆ ਹੁਣ ਤਾਂ ਜੀ ਜਿਵੇਂ ਹੁਣ ਤਾਂ ਜਿਵੇਂ ਉਹ ਮਾਲੀ ਭਰਾ ਲਓ, ਉਹਦਾ ਟੀਕਾ ਭਰਾ ਲਓ, ਉਹਦੇ ਕਰਾ ਲਓ, ਉਹਦਾ ਹਨਾ ਜੀ।
ਮੇਨ ਗੱਲ ਪਤਾ ਕੀ ਆ, ਟੀਕਾ ਲੋਕੀ ਭਰਾ ਲੈਂਦੇ ਆ। ਮੰਨ ਲਓ ਡਾਕਟਰ ਵੀਰ ਵੀ ਚਲੋ ਉਹਨਾਂ ਆਪਣਾ ਜੋ ਕਮਾਈ ਆਪਦੀ ਲੈਣੀ ਉਹਨਾਂ, ਠੀਕ ਹੈ ਨਾ, ਉਹਨਾਂ ਦੀ ਵੀ ਕੋਈ ਗਲਤੀ ਨਹੀਂ ਹੁੰਦੀ।
ਹਾਂਜੀ। ਹੂੰ ਹੂੰ, ਬਿਲਕੁਲ ਜੀ, ਬਿਲਕੁਲ।
ਇਹ ਆ ਵੀ ਜਦੋਂ ਮੇਲਿਆਂ ਦੇ ਵਿੱਚ ਕੋਈ ਮਾਲੀ ਜਿੱਤ ਜਾਂਦਾ ਨਾ, ਉਹਦੇ ਟੀਕੇ ਵਿਕਣੇ ਸ਼ੁਰੂ ਹੋ ਜਾਂਦੇ।
ਹਾਂ, ਵੇਖ ਵੇਖ ਜਾਂਦੇ ਜੀ।
ਪਰ ਕਿਸਾਨ ਵੀਰਾਂ ਨੂੰ ਜਾਂ ਪਸ਼ੂ ਪਾਲਕਾਂ ਨੂੰ ਇਹੋ ਸਲਾਹ ਹੈ ਵੀ ਪਹਿਲਾਂ ਤੁਸੀਂ ਉਹਦਾ ਰਿਕਾਰਡ ਵੇਖੋ, ਉਹਦੀਆਂ ਮਾਵਾਂ ਦਾ ਜਾਂ ਉਹਦੀਆਂ ਭੈਣਾਂ ਦਾ ਦੁੱਧ ਵੇਖੋ, ਤੇ ਫਿਰ ਸੀਮਨ ਜਿਹੜਾ ਯੂਜ਼ ਕਰੋ ਜਿਹੜੀ ਸਹੀ ਬਰੀਡ ਹੈ।
ਪ੍ਰਕਾਰ ਦੁੱਧ ਕਿੰਨਾ ਕੁ। ਹੂੰ ਹੂੰ। ਬਿਲਕੁਲ ਜੀ।
ਤੇ ਕੋਸ਼ਿਸ਼ ਕਰੋ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਵਾ ਵੀ ਆਪਣਾ ਬਾਰਡਰ ਏਰੀਏ ਦੀ ਵੀ ਜਿੰਨੇ ਵੀ ਸਾਹਣ ਆ ਜਾਂ ਉਹਨਾਂ ਦੇ ਸੀਮਨ ਵਰਤੀਏ, ਤੇ ਜਾਂ ਫਿਰ ਨਾਭੇ ਸੀਮਨ ਸਟੇਸ਼ਨ ਹੈ ਜਿਹੜਾ, ਜਾਂ ਆਪਾਂ ਉਹਦਾ ਵਰਤੀਏ, ਚੰਗਾ ਲਵਾਈਏ।
ਚੰਗਾ, ਹਾਂ ਸਹੀ ਗੱਲ ਹੈ ਜੀ। ਹਾਂ, ਆ ਚੰਗੇ ਮਤਲਬ ਕਿ ਚੰਗੇ ਸਾਹ ਦਾ ਮੈਂ ਟੀਕਾ ਲਵਾਏਗਾ, ਜਿਹੜਾ ਲੈਣਾ ਦੁੱਧ ਆ ਜੀ ਆਪਾਂ।
ਇਹ ਨਹੀਂ ਵੀ ਮੰਨ ਲਓ ਆਪਾਂ ਟੀਕਾ ਭਰਾਉਂਦੇ ਆ ਤੇ ਬੱਚਾ ਜਿਹੜਾ ਉਹ ਐਚ ਐਫ ਗਾਵਾਂ ਗਾਂ ਇਹਦੇ ਕਈ ਡੱਬੇ ਜਿਹੇ ਆ ਜਾਂਦੇ ਤੁਹਾਨੂੰ ਪਤਾ ਹੀ, ਉਹ ਪਤਾ ਹੀ ਆ ਤੁਹਾਨੂੰ ਉਹ ਕਿੱਦਾਂ ਤਿਆਰ ਹੋਏ ਹੁੰਦੇ ਸਾਹਣ ਉਹੋ ਜਿਹੇ।
ਨਹੀਂ, ਬਿਲਕੁਲ ਬਿਲਕੁਲ, ਉਹਦਾ ਕੋਈ ਫਾਇਦਾ ਨਹੀਂ। ਉਹ ਹੁਣ ਚਲੋ ਗਾਂ ਵਿਕੀ ਜਾਂਦੇ ਆ ਜੀ, ਹੁਣ ਅਸੀਂ ਵੀ ਕਹੀ ਜਾਂਦੇ ਜੀ ਕਿ ਨਹੀਂ, ਉਹ ਕੰਮ ਆ ਜੀ, ਕੀ ਕਰੀਏ ਹੁਣ।
ਹਾਂ, ਬਾਕੀ ਵਿਕੀ ਜਾਂਦੇ ਬਿਲਕੁਲ। ਤੇ ਬਾਕੀ ਨੀਲੀ, ਜਿਹੜੀ ਨੀਲੀ ਦੀ ਮੈਂਹ ਆ, ਉਹਦਾ ਹਾਈਟ ਥੋੜ੍ਹੀ ਜ਼ਿਆਦਾ ਹੋਊਗੀ, ਬਾਡੀ ਸਟਰਕਚਰ ਦੇ ਵਿੱਚ ਥੋੜ੍ਹੀ ਜ਼ਿਆਦਾ ਹੋਊ, ਕਸਵੇਂ ਥੋੜ੍ਹੇ ਸਰੀਰ ਦੇ ਹੋਊਗੀ, ਤੇ ਲੱਤ ਵੀ ਉਹਦੀ ਥੋੜ੍ਹੀ ਵੱਡੀ ਹੋਊ।
ਹੂੰ ਹੂੰ।
ਤੇ ਜਿਹੜੀ ਮੰਨ ਲਓ ਨੀਲੀ ਰਾਵੀ ਦੀ ਮੈਂਹ ਆਂਦੀ, ਉਹਦੀ ਗੋਡੀ ਸਿਰਫ ਇੱਕੋ ਗਿੱਠ ਦੀ ਹੋਊ, ਗੋਡੀ ਉਹਦੀ ਵੀ ਨਿੱਕੀ ਹੋਊਗੀ ਨੀਲੀ ਦੀ ਮੈਂਹ ਦੀ ਵੀ।
ਅੱਛਾ। ਹਾਂ ਠੀਕ ਹੈ, ਜਿਹੜੀ ਅ, ਨੀਲੀ ਇਕੱਲੀ ਹੋਊਗੀ, ਵੱਡੀ ਹੋਊਗੀ?
ਨੀਲੀ ਦੀ ਜਿਹੜੀ ਕੱਲੀ ਮੈਂਹ ਹੋਊਗੀ, ਉਹ ਚਲੋ ਆਪਣੇ ਮੱਝ ਹੈਗੀ, ਤੁਹਾਨੂੰ ਇੱਕ ਵਿਖਾ ਦਾਂਗੇ ਆਪਾਂ, ਉਹਦਾ ਢਿੱਡ ਨਹੀਂ ਏਡਾ ਵੱਡਾ ਹੁੰਦਾ।
ਹਾਂਜੀ ਹਾਂਜੀ। ਅੱਛਾ।
ਤੇ ਰਾਵੀ ਦੀ ਮੈਂਹ ਜਿਹੜੀ ਆ ਨਾ, ਉਹ ਥੋੜ੍ਹੀ ਮਧਰੀ ਨੀਲੀ ਰਾਵੀ ਦੀ, ਤੇ ਹਾਂ, ਤੇ ਉਹਦਾ ਢਿੱਡ ਵੀ ਥੋੜ੍ਹਾ ਵੱਡਾ ਹੁੰਦਾ।
ਉਹ ਅੱਗਾ ਨੀਵਾਂ ਹੋਊਗਾ ਨਾ ਜੀ। ਤੇ ਦੁੱਧ ਫਿਰ ਰਾਵੀ ਦਾ ਬਾਹਲਾ ਹੁੰਦਾ ਜੀ?
ਨਹੀਂ, ਦੁੱਧ ਅਸਲ ਦੇ ਵਿੱਚ ਇਹ ਆ ਵੀ ਜਿਹੜੀ ਮੰਨ ਲਓ ਨੀਲੀ ਦਾ ਦੁੱਧ ਜ਼ਿਆਦਾ ਮੰਨਿਆ ਗਿਆ, ਠੀਕ ਹੈ ਨਾ, ਨੀਲੀ ਦੁੱਧ ਜ਼ਿਆਦਾ ਮਾ ਦਿੰਦੀ ਆ।
ਅੱਛਾ, ਠੀਕ ਹੈ। ਹੂੰ
ਬਾਕੀ ਜਦੋਂ ਮੰਨ ਲਓ ਜਿਹੜਾ ਜੋਸ਼ ਹੈ ਨਾ, ਉਹ ਰਾਵੀ ਦੀ ਮੱਝ ਜ਼ਿਆਦਾ ਹੁੰਦਾ।
ਹੂੰ। ਹਾਂ, ਸੁੰਦਰ ਤਾਂ ਬਾਲੀ ਵਧੀਆ ਹੁੰਦੀ ਹੈ।
ਹੁਣ ਬਹੁਤੀਆਂ ਆਪਾਂ ਮੇਲੇ ਮੱਝਾਂ ਵੇਂਦੇ ਆ, ਨੀਲੀ ਰਾਵੀ ਦੀਆਂ ਹੀ ਹੁੰਦੀਆਂ ਉਹ ਵੀ, ਦੋਵਾਂ ਦਾ ਸੁਮੇਲ ਹੀ ਹੁੰਦਾ।
ਬਿਲਕੁਲ ਬਿਲਕੁਲ ਜੀ।
ਕੱਲੀ ਜਿਹੜੀ ਮੈਂਹ ਆ, ਉਹ ਮੰਨ ਲਓ ਵੀ ਜਿਹੜੀ ਰਾਵੀ ਦੀ ਮੈਂਹ ਆ, ਇਹ ਸ਼ੁਰੂ ਤੋਂ ਕੀ ਹੁੰਦਾ ਸੀ ਵੀ ਦੋ ਨਸਲਾਂ ਹੁੰਦੀਆਂ, ਇੱਕ ਨੀਲੀ ਇੱਕ ਰਾਵੀ।
ਹਾਂਜੀ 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 ਹਾਂਜੀ।
ਤੇ ਜਿਹੜੀ ਰਾਵੀ ਦੀ ਮੈਂਹ ਸੀ ਉਹ ਦੁੱਧ ਜ਼ਿਆਦਾ ਦਿੰਦੀ ਹੁੰਦੀ ਸੀ ਪਰ ਘੱਟ ਟਾਈਮ ਦਿੰਦੀ ਹੁੰਦੀ ਸੀ।
ਘਰ ਰਹਿ
ਉਹ ਨੀਲੀ ਦੀ ਮੈਂਹ ਜਿਹੜੀ ਉਹ ਦੁੱਧ ਮੰਨ ਲਓ ਘੱਟ ਦਿੰਦੀ ਸੀ ਤੇ ਲੰਮਾ ਟਾਈਮ ਦਿੰਦੀ ਹੁੰਦੀ ਸੀ। ਤੇ ਜਦੋਂ ਸੁਮੇਲ ਹੋ ਗਿਆ ਦੋਵਾਂ ਦਾ, ਉਹ ਨੀਲੀ ਰਾਵੀ ਨਸਲ ਬਣ ਗਈ ਆ।
ਲੰਮਾ ਟਾਈਮ ਨੀਲੀ ਦਾ।
ਤੇ ਉਹ ਤੋਂ ਬਾਅਦ ਦੁੱਧ ਵੀ ਵੱਧ ਗਿਆ ਵਾ ਤੇ ਨਸਲ ਵੀ ਇਹਦੀ ਸੁਧਰ ਗਈ।
ਹਾਂ ਬਿਲਕੁਲ, ਹੁਣ ਤਾਂ ਦੁੱਧ ਗਾਂ ਗਾਂ ਕਿੱਥੇ ਚਲਾ ਗਿਆ ਜੀ।
ਹਾਂ, ਕਿੱਥੇ ਚਲੇ ਗਿਆ
ਚਲੋ ਐ ਹੀ ਹੈ, ਮਿਹਨਤ ਨਾਲ ਆ ਕਿ ਨਹੀਂ ਬਾਈ ਜੀ?
ਬਸ।
ਤੇ ਵੀਰ ਜੀ ਫਿਰ ਅੱਜ ਆਪਣੇ ਕੋਲ ਹੁਣ ਪਸ਼ੂ।
ਅੱਜ ਆਪਣਾ ਮੱਝ ਦੇ ਇੱਕ ਹੀ ਆ ਕੋਲ, ਉਦਾਂ ਵੈਸੇ ਇੱਕ ਝੋਟੀ ਵੀ ਹੈਗੀ ਸੀ।
ਹਾਂਜੀ। ਹੂੰ ਹੂੰ।
ਤੇ ਝੋਟੀ ਜਿਹੜੀ ਆ ਉਹ ਆਪਣਾ ਆਪਣਾ ਸੱਜਣ ਹੀ ਆ ਸੋਨੂ ਕਪੂਰਥਲੇ ਵਾਲਾ ਵੀਰ,
ਤੁਹਾਨੂੰ ਵਧਾਈਆਂ ਬਾਈ ਨੇ ਉਹਨੂੰ। ਠੀਕ ਹੈ ਜੀ, ਚਲੋ ਸ਼ੌਂਕ ਬਾਈ ਉਹਨੂੰ ਬਹੁਤ ਆ।
ਤੇ ਬਹੁਤ ਜ਼ਿਆਦਾ ਸ਼ੌਂਕ ਆ।
ਠੀਕ ਹੈ, ਹਾਂ, ਮਈਆਂ ਵੀ ਬਹੁਤ ਰੱਖੀ ਬੈਠਾ।
ਉਹ ਮੈਨੂੰ ਕਹਿੰਦਾ ਵੀ Arsh ਮੇਲੇ ਬੜੇ ਵੇਖੇ ਆ।
ਹਾਂਜੀ ਹਾਂਜੀ।
ਮੈਂ ਕਿਹਾ ਤੁਸੀਂ ਵੇਂਦੇ ਆਏ ਹੁਣ ਤੁਸੀਂ ਮੇਲੇ ਲਾਇਆ ਕਰੋਗੇ।
ਲਾ ਸਹੀ ਗੱਲ ਆ। ਸੋ ਬਿਲਕੁਲ।
ਮੈਂ ਕਿਹਾ ਜਾਨਵਰ ਕਿਹੜਾ ਕਿਹੜਾ ਖੜਦੇ ਮੇਲੇ? ਆਂਦਾ ਯਾਰ ਅਜੇ ਤੱਕ ਨਹੀਂ ਕੋਈ ਖੜਿਆ, ਮਾਲੀ ਲੈ ਕੇ ਜਾਈਦਾ ਜਾਂ ਉਹਦੇ ਸੀਮਨ ਮੰਨ ਲਓ ਲੋਕਾਂ ਦੀ ਡਿਮਾਂਡ ਹੁੰਦੀ ਆ ਉਹ ਦੇ ਕੇ ਆਈਦੇ।
ਹਾਂ ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਨਹੀਂ ਫਿਰ ਹੁਣ ਮੈਂ ਕਿਹਾ ਤੁਸੀਂ ਫਿਰ ਜਾਨਵਰ ਖੜਿਆ ਕਰੋ ਮੇਲੇ।
ਬਿਲਕੁਲ, ਇਹੋ ਜਿਹੇ ਬੰਦੇ ਹਰਿਆਣੇ ਤੱਕ ਪਹੁੰਚ ਗਏ।
ਸਹੀ ਗੱਲ ਆ,
ਚਲੋ ਸ਼ੌਂਕ ਹੈ ਜੀ, ਕਹਿੰਦੇ ਜੀ।
ਮਹਾਰਾਜ ਵਾਧਾ ਪਾਵੇ ਉਹਨਾਂ ਨੂੰ।
ਹਾਂ, ਵਾਧਾ ਕਰੇ ਇਹਨਾਂ ਨੂੰ। ਤੇ ਕਰੀ ਸ਼ੁਰੂ ਬਾਈ ਜੀ ਫਿਰ ਆਪਾਂ।
ਕਰੀਏ ਜੀ।
ਆ ਜਾਓ ਫਿਰ ਇੱਧਰ।
ਹਾਂਜੀ,
ਇਹ ਹੁਣ ਗੱਭਣ ਹੈ ਜੀ ਹੁਣ ਅਸੀਂ।
ਇਹ ਬਸ ਤਕਰੀਬਨ ਕੋਈ ਹਫ਼ਤਾ ਕੁ ਲੈ ਜੂਗੀ।
ਹਾਂਜੀ ਹਾਂਜੀ।
ਤੇ ਨਾ ਪੁੱਤ
ਨਾ ਇਹ ਹੁਣ ਆਪਣੇ ਘਰ ਵਿੱਚੋਂ ਆ ਕਿ ਆਪਾਂ ਲੈ ਕੇ ਆਂਦੀ?
ਨਹੀਂ, ਆਪਾਂ ਇਹ ਲੈ ਕੇ ਆਂਦੀ ਆ, ਇਹ ਲੈ ਕੇ ਆਏ ਆਪਾਂ ਤੇ ਲਈ ਆਪਣੇ ਬਾਰਡਰ ਏਰੀਏ ਦੀ ਮੱਝ।
ਅੱਛਾ, ਲੈ ਕੇ ਆਂਦੀ ਹੈ, ਠੀਕ ਆ। ਤੇ ਲਈ ਆਪਣੇ ਇੱਧਰੋਂ ਹੀ ਆ ਬਾਰਡਰ।
ਮਾਰਕਿੰਗ ਤੋਂ ਹੀ ਪਤਾ ਲੱਗ ਜਾਂਦਾ ਰਿਕਾਰਡ ਇਹਦੀ, ਕੋਈ ਐਵੇਂ ਆਖਾਂ ਵੀ ਕੋਈ ਚਵਾਈ ਚੁਈ ਜਾਂ ਕੁਝ ਉਹੋ ਜਿਹੀ ਨਹੀਂ ਕੋਈ ਗੱਲ ਹੈਗੀ।
ਇਹਦਾ ਕੋਈ ਰਿਕਾਰਡ ਦਾ? ਹਾਂਜੀ।
ਤੇ ਬਸ ਨਾ
ਨਾ ਨਾ ਕੌਲੀ ਹੋਈ।
ਇਹ ਇਹਨਾਂ ਵੀ ਦੂਜੇ ਸੂਏ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਜਿਹੜਾ ਵਧੀਆ ਖੁੱਲਾ ਦੁੱਧ ਜਿਹੜਾ ਦਿੱਤਾ ਕੰਡੇ ਵਾਲਾ।
ਵਧੀਆ ਖੁੱਲਾ ਦੁੱਧ, ਠੀਕ ਆ।
ਤੇ ਬਾਕੀ ਮੱਝ ਦੇ ਹਿਸਾਬ ਨਾਲ ਤੁਸੀਂ ਆਈਡੀਆ ਲਾ ਹੀ ਸਕਦੇ ਵੀ ਇੰਨਾ ਕੁ ਦੁੱਧ ਤੇ ਇਹਨੂੰ ਕੋਈ ਜਾਂਦਾ ਨਹੀਂ ਆ।
ਬਿਲ- ਬਿਲਕੁਲ ਜੀ ਬਿਲਕੁਲ।
ਇਹਨੇ ਤੀਜੇ ਸੂਏ ਐਰਕੀ ਸੂਣਾ, ਕਹਿਣ ਨੂੰ ਚਲੋ ਦੂਜੇ ਸੂਏ ਵੀ ਕਹਿ ਕੇ ਵੇਚਦੇ ਭਾਵੇਂ, ਪਰ ਐਰਕੀ ਤੀਜੇ ਸੂਏ ਸੂਣਾ ਨਾ।
ਹਾਂਜੀ ਹਾਂਜੀ। ਤੀਜਾ ਸੂਆ, ਠੀਕ ਹੈ। ਤੇ ਗੱਭਣ ਕਿਹੜੇ ਮਾਲੀ ਤੇ ਜੀ ਇਹ?
ਇਹ ਨਾ ਉਹਨਾਂ ਟੀਕਾ ਭਰਾਇਆ, ਆਪਾਂ ਕੋਈ ਨਹੀਂ ਕਹਿ ਸਕਦੇ ਕਿਉਂਕਿ ਜਦੋਂ ਕਿਸੇ ਨੇ ਜਾਨਵਰ ਵੇਚਣਾ ਨਾ, ਕੋਈ ਥੋੜਾ ਬਹੁਤਾ ਬੰਦਾ ਇੱਧਰ ਉੱਧਰ ਵੀ ਕਹਿ ਸਕਦਾ ਵਾ।
ਘਰ ਦਾ ਫਿਰ ਹਾਂ
ਉਹ ਆਂਦੇ ਟੀਕਾ ਭਰਾਇਆ ਵਾ ਤੇ ਭਰਾਇਆ ਅਸੀਂ ਉਹਦਾ ਇਹ ਦੂਜੇ ਦਾ ਅਲਬਖਸ਼ ਦਾ, ਤੇ ਬਾਕੀ ਆਪਾਂ ਕਿਸੇ ਨੂੰ ਕੋਈ ਗਰੰਟੀ ਨਹੀਂ ਦਿੰਦੇ।
ਅਲਬਖਸ਼ ਦਾ ਆ। ਨੇ ਕੀ ਪਤਾ ਬੱਚਾ ਕਿਵੇਂ ਕਾ- ਕਾਲਾ ਵੀ ਆ ਸਕਦਾ ਹੈ।
ਪਤਾ ਚੱਕਰ ਕੀ, ਸਾਡੇ ਏਰੀਏ ਨਾ ਬਹੁਤੀਆਂ ਮੱਝਾਂ ਕੀ ਹੁੰਦਾ ਵੀ ਇਹ ਖੁੱਲੀਆਂ ਵੀ ਚਰਦੀਆਂ, ਤੇ ਕਈ ਵਾਰ ਘਰੋਂ ਲੋਕੀ ਟੀਕਾ ਭਰਾ ਲੈਂਦੇ ਤੇ ਬਾਹਰੋਂ ਖੁੱਲੀ ਮੈਂਹ ਦਾ ਪਤਾ ਨਹੀਂ ਹੁੰਦਾ ਕਿ ਯਾਰ ਮਾਲੀ ਤੋਂ ਲੱਗ ਜਾਂਦਾ, ਤੇ ਕੱਲ ਨੂੰ ਬੱਚਾ ਕਾਲਾ ਦੇ ਦੇ ਤੇ ਅਗਲੇ ਆਖਣ ਲੈ ਤੂੰ ਤੇ।
ਹੂੰ ਹੂੰ। ਲੱਗ ਬਿਲਕੁਲ ਸਹੀ ਗੱਲ ਤੁਹਾਡੀ। ਆ ਗਿਆ ਅ- Arsh ਨੇ ਕੰਮ ਗਲਤ ਕੀਤਾ। ਠੀਕ ਤੇ ਖੋਲੀ ਜੀ, ਖੋਲੋ ਜੀ ਫਿਰ।
ਠੀਕ ਹੈ ਨਾ। ਖੋਲ
ਲਓ ਲਓ ਜੀ, ਵੇਖੋ ਕਰਾਂ ਦੀ ਨੀਲੀ ਤੇ ਹਜੇ ਲੈ ਜੂ ਮੇਰੇ ਪੰਜ ਚਾਰ ਦਿਨ, ਹਫਤਾ ਲੈ ਜਾਣਾ ਹਨਾ ਜੀ।
ਅਜੇ ਹਫਤਾ ਵਧੀਆ ਲੈ ਜੂ।
ਬਾਕੀ ਪਿਓਰ ਆ ਗਿਆ ਨਾ ਬਾਈ ਜੀ।
ਹਾਂ, ਬਾਡੀ ਤੁਸੀਂ ਵੇਖ ਹੀ ਲਓ, ਬੇਲ ਬੂਲ ਬਹੁਤ ਲੰਬੀ ਆ ਤੇ ਹਾਈਟ ਜਿੱਡੀ ਮੱਝਾਂ ਦੀ ਮੰਨ ਲਓ ਨੀਲੀ ਰਾਵੀ ਦੇ ਹੁੰਦੀ।
ਹੂੰ ਬਿਲਕੁਲ ਬਿਲਕੁਲ ਜੀ। ਤੋਰ ਤੋਰ ਲਓ ਬਾਈ ਜੀ, ਬਾਹਰ ਨਿਕਾਲ ਲਓ।
ਹਾਂ, ਬਾਹਰ ਨੂੰ ਤੁਰ।
ਵਿਖਾ ਦੇ ਸ਼ੰਭੂ ਕਰਾ ਲੇਵਾ ਲੋ ਹਾਂ, ਹਜੇ ਟਾਈਮ ਲੈ ਜਾਣਾ। ਵੇਖ ਕਰਾਂ
ਅਜੇ ਹਫਤਾ ਲੈ ਜਾਓ, ਵਧੀਆ ਕੱਚੀ ਮੈਂਹ ਜੀ, ਸਿੱਧੀ ਸਿੱਧੀ ਲੈ ਜਾਓ।
ਸਿੱਧੀ ਸਿੱਧੀ ਲੈ ਜਾਓ ਸਿੱਧੀ।
ਆ ਜਾਓ, ਆ ਜਾਓ, ਆ ਜਾਓ।
ਐ ਨੂੰ ਕਰੀਏ ਧੁੱਪ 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 ਵਧੀਆ ਲੇਵਾ ਐ ਨੂੰ ਕਰਿਓ
ਇੱਧਰ ਦਿਖਾਓ ਮਾੜਾ ਮੂੰਹ। ਆ ਜਾਓ, ਇੱਧਰ ਘੁਮਾਓ ਮਾੜਾ ਜੀ। ਲਿਆਓ, ਲਿਆਓ, ਲਿਆਓ।
ਇੱਥੇ ਦੱਸ
ਇੱਥੇ ਲਿਆਓ ਜੀ, ਇੱਥੇ। ਆ ਜਾ,
ਅੱਛਾ
ਇਹ ਇੱਧਰ ਲਿਆ ਸ਼ਮੀ, ਇੱਧਰ ਲਿਆ, ਇੱਧਰ ਵਿਖਾ ਮੂੰਹ ਮਾੜਾ।
ਇੱਧਰ
ਆ ਫੜਾਓ ਇੱਕ ਮਿੰਟ। ਲੈ ਵੇਖ ਹੁਣ ਮੂੰਹ ਮਾੜਾ।
ਨਾ ਪੁੱਤ ਨਾ ਨਾ, ਅੱਖ ਦੇ ਵਿੱਚ ਕੋਈ ਉੱਨੀ ਇੱਕੀ ਵੀ ਕੋਈ ਕਾਲਾ ਪਾਣੀ ਡਾਊਟ ਨਾ ਹੋਊਗਾ, ਐ ਬਿਲਕੁਲ ਬਿੱਲੀ ਮਣਕਣੀ ਅੱਖ
ਠੀਕ ਹੈ, ਮਤਲਬ ਗੱਲ ਹੀ ਮੰਗਾ ਲਓ, ਬਸ ਐਂਡ ਪੀਸ ਹੀ ਹੈ ਜੀ ਬਸ ਹੁਣ।
ਐਂਡ ਪੀਸ ਹੀ ਆ।
ਆ ਜਾ।
ਤੇ ਜੇ ਆਪਾਂ ਇਦਾਂ ਕੀ ਇਦਾਂ ਤੇ ਹੈਗੀ ਸੌ ਪਰਸੈਂਟ ਬਰੀਡ ਦੇ ਵਿੱਚ, ਤੇ ਜੇ ਰੰਗ ਵਾਲੇ ਬੰਨੇ ਜਾਈਏ, ਛੱਡ ਦੋ ਪੀ ਲੈਣ ਦੋ,
ਹਾਂਜੀ ਹਾਂਜੀ, ਵਿਖਾ, ਥਾਂ ਥੂੰ ਦਿਖਾ ਦਿਓ।
ਚੱਲ ਦਿਖਾ ਦੋ ਇਦਾਂ ਦੇ
ਬਸ ਠੀਕ ਆ।
ਮਗਰੋਂ ਦੀ ਵਿਖਾ ਦੋ। ਇਹਨਾਂ ਵੀ ਲੇਵਾ ਜਿੰਨਾ ਤਿਆਰ ਕਰੂ ਉਨੀ ਅੱਗੇ ਨੂੰ ਉਨੀ ਪਿੱਛੇ ਨੂੰ ਬਣੂ।
ਹਾਂ, ਨਾਲੇ ਵਿਚਾਲੇ ਕੱਟ ਆ ਗਿਆ ਜੀ,
ਹਾਂ ਕੱਟ ਹੈਗਾ, ਫਾੜੀਆਂ ਵਾਲਾ ਬਣਾਉ ਪੂਰਾ ਉਹ ਕੋਕਾ ਪੀਸ।
ਫਾੜੇ ਪੂਰਾ ਕੱਟ ਆ ਗਿਆ ਲੇਵੇ ਚ ਨਾਲੇ।
ਹੂੰ ਤੇ ਅੱਗੇ ਆਪਾਂ
ਆ ਜਾਓ ਫਿਰ ਇਹਦੀ ਕੀਮਤ ਕਰ ਲਈਏ।
ਅੱਛਾ ਇਹਦੀ ਕਰ ਲਈਏ, ਕੀਮਤ ਕਰਨੀ ਪਊਗੀ?
ਲੈ ਕੀਮਤ ਤਾਂ ਕਰਨੀ ਪੈਣੀ ਹੈ ਜੀ।
ਨਹੀਂ ਤੁਸੀਂ ਆਪੇ ਕਰ ਲਿਓਗੇ,
ਨਹੀਂ ਨਹੀਂ, ਦੱਸ ਦਿਓ, ਜਾਇਜ਼ ਰੱਖਿਆ ਇਹ ਕੰਮ।
ਤੁਸੀਂ ਰੋਜ਼ ਜਾਨਵਰ ਵੇਂਦੇ ਰਹਿੰਦੇ ਜੇ, ਲੋਕ ਕਰਦੇ, ਤੁਸੀਂ ਆਈਡੀਆ ਜਿਹਾ ਦੱਸ ਦਿਓ ਮਾੜਾ ਜਿਹਾ। ਅੱਜ ਜਿੰਨੇ ਦੀ ਕਹਿ ਰਹੇ ਉਹਨੇ ਦੀ ਦੇ ਦੇਣੀ, ਦੱਸ ਦਿਓ ਇੱਕ
ਨਹੀਂ ਨਹੀਂ, ਆਈ ਇਹ ਛੋੜ ਵਾਲੇ ਆ, ਇੱਕ ਹਜ਼ਾਰ ਦੋ ਹਜ਼ਾਰ ਵਾਲੇ, ਹੁਣ ਅਸੀਂ ਉਹ ਵੀ ਨਹੀਂ ਕਰਾ ਸਕਦੇ, ਨਹੀਂ ਪਰ ਤੁਸੀਂ ਬਰੀਡਰ ਹੈਗੇ ਆ।
ਲੈਣ ਦੇਣ ਵਾਲਾ ਮੁੱਲ ਕਰੀਏ
ਇੱਕੋ ਹੀ ਗੱਲ,
ਡੇਢ ਲੱਖ ਰੁਪਈਆ, ਇੱਕ ਲੱਖ ਪੰਜਾਹ ਹਜ਼ਾਰ,
ਕਿੰਨੀ ਕਰ ਦੋਗੇ ਛੋੜਨ ਦੇ?
ਜਿੰਨੀ ਕਹਿ ਦੋ ਕਰਦਾ।
ਨਹੀਂ, ਆਪੇ ਹੀ ਦੱਸ ਦਿਓ, ਆਪੇ ਹੀ ਦੱਸ ਦਿਓ।
ਨਹੀਂ ਤੁਸੀਂ ਦੱਸਣਾ, ਨਾ ਨਾ ਤੁਸੀਂ ਦੱਸਣਾ, ਜਿੰਨੀ ਕਹਿ ਦੋ ਕਰ ਦਾਂਗੇ। ਅੱਜ ਪਹਿਲੀ ਵਾਰ ਆਏ ਤੁਹਾਡਾ ਮਾਣ ਆ।
ਚਲੋ ਪੰਜ ਹੀ ਕਰ ਦਿਓ, ਇੱਕ ਪੰਤਾਲੀ ਦੀ।
ਚੱਲ ਪੰਜ ਹਜ਼ਾਰ ਰੁਪਈਆ ਕਰ ਤੇ ਇੱਕ ਪੰਤਾਲੀ ਦੀ।
ਬਾਕੀ ਮੌਕੇ ਥੋੜਾ ਹੋਰ ਕਰ ਦੇਣਗੇ ਮਾਨ।
ਬਾਕੀ ਮੱਝ ਦੁੱਧ ਚੰਗਾ ਦਊਗੀ, ਉਂਝ ਵੀ ਕਰਮ ਵਾਲੀ ਠੰਡੀ ਵਾਲੀ ਠੰਡੀ ਧੀਰੀ ਆ, ਇਹ ਨਹੀਂ ਕੋਈ ਗੱਲ ਹੈਗਾ ਵੀ।
ਹਾਂ ਬਿਲਕੁਲ। ਹਾਂਜੀ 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 ਹਾਂਜੀ।
ਮੰਨ ਲਓ ਆਹ ਵੇਖੋ ਚੁੱਕਦੀ ਪੂਛਾਂ ਕਿ ਨਹੀਂ, ਇਹ ਨਹੀਂ ਵੀ ਫੜੀ ਪੂਛ, ਐਟੋਮੈਟਿਕ ਚੁੱਕੂ ਵੇ।
ਹਾਂ ਆ ਅੱਛਾ ਆ ਲੈ ਆ ਕਿਉਂ ਆਹੀ ਇਹ ਖਾਸੀਅਤ ਬਣ ਗਈ ਹੈ ਨਾ ਜੀ।
ਇਹ ਇਹੀ ਖਾਸੀਅਤ ਹੁੰਦੀ ਆ।
ਨੇ ਹਾਂ, ਪਿਓਰ ਨੀਲੀ ਦਾ ਆਹੀ ਖਾਸੀਅਤ ਆ। ਚਲੋ ਆ ਜਾਓ। ਤੇ ਆਹ ਬਾਜੀ ਫਿਰ ਕਿਹੜੇ ਮਾਲੀ ਦੀ ਆ
ਇਹ ਮਾਲੀ ਤੇ ਬੜਾ ਮਸ਼ਹੂਰ ਆ, ਇਹ ਵੇਖ ਗਈ ਆ ਤੇ ਪਰ ਇਹਨਾਂ ਵੀ ਚੀਜ਼ ਸੀ ਇੱਕ।
ਇਹ? ਹੁਣ ਵੇਖ ਵੇਖੀ ਆ ਨਾ, ਵੇਖ ਤਾਂ ਗਈ ਆ, ਪਰ ਪਰ ਝੋਟੀ ਇਹ ਵੀ ਇੱਕ ਚੀਜ਼ ਸੀ। ਇਹ ਹੁਣ ਬਾਈ ਨੇ ਇਹਨਾਂ ਨੇ ਰੱਖਣੀ ਆ ਬਸ, ਵੇਚਣੀ ਤਾਂ ਨਹੀਂ ਉਹਨੇ
ਨਹੀਂ ਉਹ ਆਂਦੇ ਰੱਖਣੀ ਆ ਆਪਾਂ।
ਹੈ।
ਇਹ ਹੈਗੀ ਆ
ਉਹ ਦਿਖਾ ਇੱਧਰ ਵੇ।
ਬੂਰੇ ਨਾਰਲੀ ਦੀ।
ਅੱਛਾ, ਨਾਰਲੀ ਸਾਂ ਦੀ ਮਸ਼ਹੂਰ ਆ ਤੁਹਾਡੇ ਇਲਾਕੇ ਦਾ ਮਸ਼ਹੂਰ ਸਾਂ ਆ।
ਹਾਂ ਨਾਰਲੀ ਸਾਨੀ ਡਾਇਰੈਕਟ ਕ੍ਰਾਸ ਦੀ ਆ, ਮਸ਼ਹੂਰ ਸਾਡੇ ਇਲਾਕੇ ਦਾ, ਕਿਉਂਕਿ ਕਿਲੋਮੀਟਰ ਤੇ ਨਾਰਲੀ ਪੈਂਦੇ ਤੇ ਉਦੋਂ ਇਹ ਡਾਇਰੈਕਟ ਕ੍ਰਾਸ ਦੀ ਆ।
ਵੇਖ ਲਓ। ਬਿਲਕੁਲ ਬਿਲਕੁਲ ਜੀ। ਅੱਛਾ, ਉਹਦੇ ਤੋਂ ਹੂੰ
ਇਹਦੀ ਮਾਂ ਜਿਹੜੀ ਸੀ ਉਹ ਯੂਨੀਵਰਸਿਟੀ ਵਾਲਿਆਂ ਦੋ ਹਜ਼ਾਰ ਅਠਾਰਾਂ 'ਚ ਖਰੀਦੀ ਸੀ।
ਅੱਛਾ ਜੀ।
ਸੌਦਾ ਵੀ ਹੋ ਗਿਆ ਸੀ, ਸੌਦਾ ਵੀ ਹੋ ਗਿਆ ਸੀ ਤੇ ਪਰ ਬਾਅਦ ਵਿੱਚ
ਹਾਂਜੀ ਹਾਂਜੀ।
ਹਾਂਜੀ।
ਇਹ ਵੀ ਜਦੋਂ ਘਰ ਵਾਲੇ ਮੰਨ ਲਓ ਸ਼ਾਮੀ ਉਹ ਮੱਝ ਲੈਣ ਆਏ ਤਾਂ ਉਹ ਮੁੱਕਰ ਗਏ, ਆਂਦੇ ਨਹੀਂ ਅਸੀਂ ਮੱਝ ਨਹੀਂ ਵੇਚਣੀ, ਸਾਡੇ ਕੋਲ ਮੱਝ ਇਹੋ ਜਿਹਾ ਕੰਮ ਦੀ ਹੈ।
ਹੂੰ।
ਤੇ ਦੁੱਧ ਵੀ ਚੰਗਾ ਦਿੰਦੀ ਸੀ ਮੱਝ, ਜ਼ਿਆਦਾ ਨਹੀਂ ਤੇ ਸਤਾਰਾਂ ਅਠਾਰਾਂ ਕਿਲੋ ਵਧੀਆ ਆਰਾਮ ਨਾਲ ਘਰੇ ਰੂਟੀਨ 'ਚ ਦੁੱਧ ਦਿੰਦੀ।
ਹਾਂਜੀ ਹਾਂਜੀ। ਹਾਂ। ਹੂੰ ਹੂੰ।
ਤੇ ਇਸ ਨੂੰ ਉਹ ਬਰੀਡ ਵਾਲੀ ਸੀ ਤੇ ਫੇਰ ਹੀ ਉਹ ਯੂਨੀਵਰਸਿਟੀ ਵਾਲੇ ਖਰੀਦਦੇ, ਠੀਕ ਹੈ ਨਾ।
ਬਿ- ਬਿਲਕੁਲ ਜੀ ਭਾਜੀ,
ਤੇ ਉਹ ਤੋਂ ਬਾਅਦ ਉਹਨਾਂ ਨਹੀਂ ਵੇਚੀ ਤੇ ਬਾਅਦ ਵਿੱਚ ਇਹ ਡਾਇਰੈਕਟ ਕ੍ਰਾਸ ਹੀ ਆ ਅੱਗੋਂ। ਇਹ ਇਹ ਸਾਰੀ ਡੇਢ ਸਾਲ ਦੀ ਹੈ, ਖੀਰੀ ਆ।
ਖੀਰੀ ਆ ਨਾ। ਤੇ ਬਾਈ ਜੀ ਕਿੰਨੇ ਵੇਚੀ ਇਹ?
ਸਿੰਗ ਦੀ ਲੈਂਥ ਤਾਂ ਲਾ ਲਓ ਵੀ ਸਿੰਗ ਦੋ ਅਜੇ ਦੋ ਢਾਈ ਫੁੱਟ ਆ।
ਆਪ ਦੇਖੀ ਜਾਂਦਾ ਜੀ, ਕਿੰਨੇ ਵੇਚੀ ਹੈ?
ਇਹ ਵੇਚਣ ਨੂੰ ਚਲੋ ਹੁਣ ਅਗਲੇ ਦੀ ਚੀਜ਼ ਆ, ਵੇਚਣ ਨੂੰ ਕਿੰਨੇ ਦੀ ਵੇਚ ਸਕਦੀ ਉਹਦਾ,
ਤਾਂ ਹੀ ਦੇਖੋ ਜੀ, ਰਿਕਾਰਡ ਤਾਂ ਫਿਰ ਲੱਖ ਤਾਂ ਹੀ ਗਈ ਹੋਣੀ ਮੇਰੇ ਸਾਨੂੰ।
ਸਮਝੋ ਲੱਖ ਦੀ ਦੇ ਦਈਏ।
ਅੱਛਾ ਨਹੀਂ, ਠੀਕ ਹੈ।
ਬਾਕੀ ਜੋ ਘਲਾ ਦੇਣਗੇ।
ਦੇਖੋ ਸੁਭਾਅ ਨਹੀਂ ਨਹੀਂ ਠੀਕ ਹੈ ਬਾਈ ਜੀ, ਆਪਾਂ ਤਾਂ ਇਹੋ।
ਪਤਾ ਚੱਕਰ ਕੀ ਆ, ਆਪਾਂ ਨੂੰ ਇਹ ਨਹੀਂ ਹੈਗਾ ਵੇਚਣ ਨੂੰ ਜਿੰਨੇ ਦੀ ਮਰਜ਼ੀ ਵੇਚ ਲੈਂਦੇ, ਤੇ ਆਪਾਂ ਵੀਰ ਦਾ ਸੋਨੂ ਦਾ ਮਾਨਤਾ ਨਹੀਂ ਕੀਤਾ।
ਹਾਂਜੀ। ਹੂੰ। ਮਾਨ ਤਾਨ ਬਾਬਾ ਆ ਖੋਲੋ ਬਾਈ ਜੀ ਵੀ।
ਖੋਲੇ ਝੋਟੀ ਅੱਗੇ, ਆਪਾਂ ਦਾ ਸਿਰਫ ਇੱਕ ਮਾਨਤਾ ਨਹੀਂ ਕੀਤਾ।
ਮਾਨ ਨਹੀਂ ਬਸ ਮੇਰੇ ਸੁਣਾਓ, ਦੋ ਚਾਰ ਮਹੀਨੇ ਨੂੰ ਬਣ ਜਾਣੀ ਜੀ ਇਹ।
ਇਹ ਹੀਟ 'ਚ ਆਈ, ਹਾਂ ਹੀਟ 'ਚ ਆਈ ਵੀ ਹੈਗੀ ਸੀ।
ਅੱਛਾ।
ਬਾਕੀ ਉਹਨਾਂ ਚਲੋ ਵਧੀਆ ਕੀਤਾ ਨਹੀਂ ਸੀਮਨ ਰਖਾਇਆ ਤੇ ਹੁਣ ਗਾਂਹ ਸਾਉਣ ਭਾਦਰੋਂ ਜਦੋਂ ਵੀ ਹੀਟ 'ਚ ਆਉਂਦੀ ਆ ਉਦੋਂ ਮੰਨ ਲਓ ਇਹ
ਹਾਂ ਹਾਂ। ਇੱਕ ਇੱਕ ਮਿੰਟ, ਲਓ ਜੀ ਵੇਖੋ, ਖੜੋ।
ਬਹੁਤ ਕਰਮ ਵਾਲੀ ਠੰਡੀ ਧੀਰੀ ਬੜੀ, ਉਹਨਾਂ ਘਰ ਤੇ ਰਹੀ ਖੁੱਲੀ, ਨਿੱਕੀ ਹੁੰਦੀ ਤੇ ਖੁੱਲੀ ਰਹੀ ਤੇ ਬਹੁਤ ਜ਼ਿਆਦਾ।
ਹੂੰ। ਸੀਲ ਬਣਾ ਵੇਖ ਲਓ ਹਨਾ ਕਿੰਨੀ। ਲਓ ਜੀ ਤੋਰੋ ਹੁਣ। ਤੇ ਲਓ ਜੀ, ਇਹ ਭਰਾਵਾ ਵੇਖਦਾ ਗਈ ਹੈ ਵੈਸੇ, ਪਰ ਲੈਣ ਵਾਲੀ ਝੋਟੀ ਸੀ ਹਨਾ ਜੀ।
ਹਾਂ ਸਹੀ ਹੈ।
ਚਲੋ ਬਾਕੀ ਬਾਈ ਕੋਲ ਆਉਂਦੀਆਂ ਰਹਿੰਦੀਆਂ, ਕੋਈ ਚੱਕਰ ਨਹੀਂ।
ਨਹੀਂ ਲੈ ਆਈਦੇ ਚੰਗੇ ਜਾਨਵਰਾਂ ਦਾ ਤੁਹਾਨੂੰ ਪਤਾ।
ਹਾਂਜੀ ਹਾਂ ਬਿਲਕੁਲ।
ਥੱਲੇ ਝੋਲੀ ਝਾਲੀ ਵਿਖਾ ਦਿਓ ਇੱਕ ਵਾਰੀ,
ਦਹਾਂ ਚ ਮੂੰਹ ਮਾਰ।
ਹਾਂ, ਇੱਧਰ ਕੰਮ ਇੱਧਰ।
ਉਮਰ ਵੀ ਛੋਟੀ ਹੈ ਜੀ।
ਨਾ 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 ਕਰ।
ਆ ਜਾਓ, ਇੱਥੇ ਘੁਮਾਓ ਜੀ, ਪਿੱਛੇ ਘੁਮਾਓ।
ਵੱਖ ਲੱਗਦਾ।
ਆ ਜਾਓ, ਆ ਜਾਓ।
ਮੂੰਹ ਦਿਖਾ ਦਿਓ ਅੱਗੋਂ ਦੀ।
ਮੂੰਹ ਦਿਖਾਓ ਮਾੜਾ ਜਿਹਾ। ਬਸ ਆ ਜਾਓ, ਲਿਆਓ, ਚਲੋ। ਤੂੰ ਆ ਜਾ। ਗਰਮ ਇੱਕ ਮਿੰਟ, ਪਤਾ ਨਹੀਂ ਕੀ ਪਿਆ।
ਆ ਜਾ, ਆ ਜਾ, ਆ ਜਾ, ਕੰਮ ਹੋਈ, ਆ ਜਾ। ਰੱਬ ਭਲਾ ਛੱਡਣ ਰੱਬ।
ਤੁਹਾਡੇ ਸਾਹਮਣੇ ਕਿੰਨੇ ਕੁ ਦੁੱਧ ਕਰ ਸਕਦੇ ਜੀ?
ਦੁੱਧ
ਆਈਡੀਆ
ਆਪਾਂ ਨਹੀਂ ਕੁਝ ਵੀ ਕਹਿੰਦੇ, ਆਪਾਂ ਉਹਨੂੰ ਸੋਨੂ ਵੀਰ ਨੂੰ ਦਿੱਤੀ ਨਾ, ਮੈਂ ਕਿਹਾ ਮਾਂ ਬੜੀ ਚੰਗੀ ਸੀ ਇਹਦੀ।
ਨਹੀਂ ਵੈਸੇ ਮਾਲੀ ਵੀ ਬੜਾ
ਆਈਡੀਆ ਇਹ ਹੈ ਵੀ ਦੁੱਧ ਮੈਂ ਆਪਦੇ ਹਿਸਾਬ ਨਾਲ ਕਹਿੰਦਾ ਵੀ ਪਹਿਲੇ ਸੂਏ ਨੂੰ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਦੇਣਾ ਚਾਹੀਦਾ, ਦੇਣਾ ਚਾਹੀਦਾ।
ਚੌਦਾਂ ਪੰਦਰਾਂ ਬਾਬਾ ਇੰਨਾ ਜਾਇਜ਼ ਆ, ਨਾਲੇ ਮਾਲੀ ਬੜਾ ਸੋਹਣਾ ਜੀ, ਚੰਗਾ ਬਹੁਤ ਆ।
ਮਾਲੀ ਬੜਾ ਸੋਹਣਾ, ਮਾਂ ਵੀ ਬੜੀ ਚੰਗੀ। ਫਿਰ ਇਹਨਾਂ ਵੀ ਸਰੀਰਕ ਢਾਂਚਾ ਜਿਹੜਾ ਵਾ ਬੜਾ ਸੋਹਣਾ ਵਾ, ਇਹ ਨਹੀਂ ਕੋਈ ਹੈਗਾ ਵੀ ਲੱਤਾਂ ਦੀ ਖੁਜਲੀ ਹੋ ਜਾਂ ਕੁਝ ਆ।
ਹੂੰ।
ਇਹ ਚਲੋ ਆਪਾਂ ਨੂੰ ਦੇਤੀ ਆ ਕਰਮਾਂ ਵਾਲੀ। ਆਪਾਂ ਨਾ ਇੱਕ ਆਖਿਆ ਵੀ ਜਿੱਦਣ ਵੀ ਤੂੰ ਮੇਲੇ ਪਾਏਗਾ ਤੇ ਕੋਈ ਨਾ ਕੁਝ ਪਹਿਲੇ ਪਹਿਲੇ ਪੰਜਾਂ ਨੰਬਰਾਂ 'ਚ ਜ਼ਰੂਰ ਖਲੋਊ।
ਹਾਂਜੀ। ਇਹ ਕਰੂਗੀ ਨੰਬਰ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਇਹ ਨਹੀਂ ਮੰਨਦਾ ਵੀ ਪਹਿਲੇ ਨੰਬਰ ਤੇ ਆਊ, ਕਿਉਂਕਿ ਹਰ ਘਰ ਹਰ ਇੱਕ ਬੰਦੇ ਕੋਲ ਚੰਗੀ ਚੰਗੀ ਚੀਜ਼ ਹੈਗੀ, ਠੀਕ ਹੈ।
ਚੰਗੇ ਚੰਗੇ, ਬਿਲ- ਬਿਲਕੁਲ ਜੀ, ਬਿਲਕੁਲ।
ਉੱਥੇ ਹਰ ਇੱਕ ਨੇ ਉੱਥੇ ਹੀਰਾ ਹੀ ਖੜਨਾ, ਠੀਕ ਹੈ।
ਹੀਰਾ ਹੀ ਬਿਲਕੁਲ ਸਹੀ ਗੱਲ ਹੈ। ਜ਼ੋਰ ਪੂਰਾ ਲਾਣਾ ਜੀ ਉੱਥੇ ਇਹ ਨੇ ਨਾ ਜੀ।
ਇਹ ਚੱਕਰ ਹਾਂ ਜ਼ੋਰ ਪੂਰਾ। ਤੇ ਬਾਕੀ ਸਾਰਾ ਢਾਂਚਾ ਵੇਖ ਹੀ ਲਿਆ।
ਹਾਂ ਚਲੋ, ਤੇ ਮਤਲਬ ਆਪਣਾ ਹੁਣ ਆਹ ਵੀ ਵੇਖੀਏ ਫਿਰ, ਆਹੀ ਆ ਇਕੱਲੀ ਬਸ ਮੱਝ ਬਗੈਰ।
ਓਏ ਓਏ।
ਹਾਂ ਮਾਝੀ ਆ ਯਾਰ, ਘਰ ਵਾਲੇ ਜਾਨਵਰ ਆਪਣੇ
ਤੇ ਆਹ ਇਹਦੇ ਘਰ ਵਾਲੇ ਆ ਜੀ, ਇਹਨਾਂ ਜਿਹੜਾ ਕੋਈ ਸੇਲ ਹੋਣਾ ਨਹੀਂ ਆਪਣਾ।
ਬੋਲੋ ਨਾ।
ਹੈ ਬਾਈ ਜੀ, ਇਹਨਾਂ 'ਚ ਕੋਈ ਸੇਲ ਨਹੀਂ ਹੋਣਾ?
ਹਾਂਜੀ, ਨਹੀਂ ਸੇਲ ਨਹੀਂ ਕੋਈ ਵੀ, ਇਹ ਨਾ ਕੋਈ ਸੱਜਣ ਆਪਾਂ ਨੂੰ ਆਖੇ ਸੇਲ ਨਹੀਂ, ਕਿਉਂਕਿ ਇਹ ਬੜੀ ਮਿਹਨਤ ਨਾਲ ਛੱਡੀਆਂ।
ਹਾਂ, ਬਸ ਇਹਨਾਂ 'ਚ ਕੋਈ ਸੇਲ ਨਹੀਂ ਹੈ, ਵੀਰ ਦੇ ਘਰ ਦੇ ਆ। ਤੇ ਇਹ ਕਿਹੜੇ ਮਾਲੀ ਦੀ ਜੀ?
ਇਹ ਨਾਗ ਦੀ ਹੈ।
ਅੱਛਾ, ਨਾਗ ਸਰਕਾਰੀ ਫਾਰਮ।
ਹਾਂ, ਇਹ ਪੀ ਡੀ ਐਫ ਦੀ ਜੇਤੂ ਵੀ ਆ ਇਹ।
ਅੱਛਾ, ਐ ਐਰਕੀ ਦੀ।
ਹਾਂ, ਇਹ ਪੀ ਡੀ ਐਫ ਐਰਕੀ ਦੀ ਹੈ।
ਤੇ ਕਿੰਨਵਾਂ ਨੰਬਰ ਚੱਕੇ ਜੀ ਇਹਨੇ ਫਿਰ?
ਇਹਨੇ ਤੀਜਾ
ਇਹ ਪਹਿਲਾ ਸੂਆ ਨਾ ਜੀ, ਸੋਹਣੀ ਆ।
ਅਜੇ ਅਜੇ ਸੂਣੀ ਆ ਇਹ, ਹੁਣ ਦੋ ਦੰਦ ਹੋਈ ਆ।
ਗੱਭਣਾ ਗੱਭਣਾ ਜੀ ਹੁਣ।
ਨਹੀਂ, ਇਹ ਨਾ ਆਪਾਂ ਗੱਭਣ ਕਰਾਈ ਸੀ, ਪਰ ਐਕਚੁਅਲੀ ਗੱਲ ਇਹ ਹੋਈ ਵੀ ਚੈੱਕ ਕਰਾਈਆਂ ਤੇ ਖਾਲੀ ਨਿਕਲੀ। ਹੁਣ ਮੈਂ ਸੋਚਿਆ ਆਉਣ ਵਾਲੇ ਟਾਈਮ ਦੇ ਵਿੱਚ ਸਿਆਲ ਜਿਹੇ ਚ ਕਰਾਉਂਗਾ।
ਬਿਲਕੁਲ ਬਿਲਕੁਲ, ਟਾਈਮ ਵੀ ਚੰਗਾ ਹੈ ਜੀ ਹਨਾ ਜੀ।
ਹਾਂ, ਤਾਂ ਹਾਂ, ਇਹ ਫੇਰ ਬੂਰਾ ਨਾਰਲੀ ਇਹ।
ਤੇ ਆਹ ਬਾਈ ਜੀ? ਅੱਛਾ, ਇਹ ਵੀ ਹੁੰਦੀ ਆ।
ਹਾਂ, ਇਹ ਬੂਰਾ ਨਾਰਲੀ, ਬੱਚੇ ਬਹੁਤ ਸੋਹਣੇ ਪਾਉਂਦਾ ਵਾ।
ਬੱਚੇ ਬੜੇ ਸੋਹਣੇ ਆਏ ਹੈ। ਵੇਲੇ ਇੱਕ ਗੱਲ ਵੇਖਣ ਵਾਲੀ ਆ।
ਤੇ ਇਹਦੀ ਇਹਦੀ ਮਾਂ ਵੀ ਕਾਲੀ ਸੀ, ਨੀਲੀ ਦੀ ਹੈਗੀ।
ਹਾਂਜੀ,
ਆਹ ਜਿਹੜੀ ਮੱਝ ਆ ਇਹਦੀ, ਇਹ ਗਾਂ ਦੋਹਤੀ ਆ, ਇਹਦੀ ਧੀ ਦੀ ਗਾਂ ਧੀ ਆ।
ਰਿਜ਼ਲਟ ਵੇਖਿਆ ਜਿਵੇਂ ਕਾਲੀ ਮੈਂ ਤੇ ਕਾਲਾ ਗਾਂ, ਬੱਚਾ ਵੀ ਕਾਲਾ ਹਨਾ ਜੀ, ਤੇ ਬੂਰੀ ਤੇ ਬੂਰਾ।
ਜਿਹੜਾ ਬੂਰੇ ਨਾਰਲੀ ਵਾਲੇ ਦਾ ਗਾਂ ਪਿਓ ਸੀ ਨਾ, ਉਹ ਇਦਾਂ ਦਾ ਕਾਲਾ ਸੀ ਤੇ ਬੱਗੀ ਮੋਛੀ ਉਹਦੀ।
ਹਾਂਜੀ। ਅੱਛਾ,
ਬਹੁਤ ਚੰਗਾ ਮਾਲੀ ਹੈ, ਨੀਲੀ ਦਾ ਪਿੱਛੇ ਹੱਥ ਸੁੱਟਦਾ।
ਮਨ ਪਿੱਛੇ ਵਾਲਾ ਸੁੱਟਦਾ।
ਪਿਛੋਕੜ ਮੰਨ ਲਓ ਬਲੱਡ ਦੇ ਵਿੱਚ ਜਾਣਾ ਹੀ ਜਾਣਾ, ਇਹ ਚੱਕਰ ਹੈ।
ਹਾਂ, ਸਹੀ ਗੱਲ ਹੈ ਜੀ।
ਇਹ ਵੀ ਕਰਮਾਂ ਵਾਲੀ ਬਹੁਤ ਠੰਡੀ ਧੀਰੀ।
ਇਹ ਇਹ ਵੀ ਹੁਣ ਮਤਲਬ ਕਿੰਨੇ ਟਾਈਮ ਦੀ ਹੋ ਗਈ ਜੀ?
ਇਹ ਵੀ ਦੋ ਦੰਦ ਹੋ ਗਈ।
ਅੱਛਾ, ਦੋ ਦੰਦ ਹੋ ਗਏ।
ਹਾਂ, ਦੋ ਦੰਦ ਹੀ ਆ।
ਤੇ ਇਹ ਗੱਭਣ ਨਹੀਂ ਕਰਾਈ?
ਇਹ ਇਹਨੂੰ ਸੀਮਨ ਲਵਾਇਆ ਵਾ, ਬਸ ਚੈੱਕ ਨਹੀਂ ਕਰਾਈ ਅਜੇ, ਡੇਢ ਕੁ ਮਹੀਨੇ ਦੀ ਹੋ ਗਈ ਆ।
ਅੱਛਾ ਜੀ।
ਹਾਂ, ਚੈੱਕ ਕਰਾਇਆ ਪਤਾ ਲੱਗੂ।
ਤੇ ਇਹਨਾਂ ਦੀ ਮਾਂ ਵਾਲੀ ਆ?
ਇਹਦੀ ਨਾਨੀ ਆ।
ਅੱਛਾ, ਨਾਨੀ ਹੁੰਦੀ, ਇਹਦੀ ਮਾਂ ਵੇਚਤੀ।
ਹਾਂ, ਮਾਂ ਵੇਚਤੀ ਇਹਦੀ। ਇਹਦੀ ਮਾਂ ਦਾ ਵੀ ਚੰਗਾ ਦੁੱਧ ਸੀ, ਉਹਦੀ ਧੀ ਸੀ।
ਅੱਛਾ ਜੀ। ਤੇ ਆ ਦੋਵੇਂ ਭੈਣਾਂ ਹੀ ਆ ਜੀ?
ਇਹ ਸਿੱਧੀ ਇਹਦੀ ਧੀ ਆ, ਇਹ ਇਹਦੀ ਲੱਗੀ ਮਾਸੀ।
ਅੱਛਾ, ਆਹ ਧੀ ਆ, ਠੀਕ ਆ।
ਠੀਕ ਆ ਨਾ?
ਹਾਂ, ਸਹੀ ਗੱਲ ਆ, ਬਿਲਕੁਲ। ਨਾਨੀਆਂ ਪੜਦਾਦੀ ਦੇ ਪਹੁੰਚੇ ਹੋਏ ਆ।
ਹਾਂ, ਪਹੁੰਚਿਆ।
ਤੇ ਆਹ ਭਾਜੀ ਫਿਰ ਇਹਨੇ ਦੁੱਧ ਕਿੰਨੇ ਕੀਤਾ?
ਇਹ ਇਹਨੇ ਜਵਾਨੀ ਵਾਲੇ ਦੇ ਬਥੇਰਾ ਦੁੱਧ ਦਿੰਦੀ ਰਹੀ। ਇਹਦਾ ਔਨ ਰਿਕਾਰਡ ਵੀ ਆ, ਦੁੱਧ ਆਨਲਾਈਨ ਵੀ ਚੜਿਆ ਹੋਇਆ ਰਜਿਸਟਰਡ। ਇਹਦਾ ਅਠਾਰਾਂ
ਤੇ ਜਿਹੜੀ ਆ ਹੁਣ ਚੀਜ਼ ਬਣੀ ਹੈ, ਲੇਵਾ ਇੱਥੋਂ ਮਾਰਦੀ ਫਿਰ ਪੂਰਾ?
ਲੇਵਾ ਪੂਰਾ ਸਾਲ ਤੱਕ ਮਾਰ ਮਾਰਦੀ।
ਹੈ ਜੀ।
ਐਵੇਂ ਕਹੀਏ ਵੀ ਐਰਕੀ ਇਹ ਤਕਰੀਬਨ ਗਿਆਰ੍ਹਵੇਂ ਸੂਏ ਸੂਈ, ਗਾਂ ਬਾਰ੍ਹਵੇਂ ਲਈ ਗੱਭਣ ਆਏ,
ਅੱਛਾ, ਬਾਰ੍ਹਵੇਂ ਸੂਏ ਸੂਣੀ ਹੁਣ।
ਗਾਂ ਗੱਭਣ ਆ, ਬਾਦਲ ਝੋਟੇ ਤੋਂ ਚੈੱਕ ਪਾਸ ਹੋਈ ਆ।
ਅੱਛਾ,
ਤਕਰੀਬਨ ਮੈਨੂੰ ਲੱਗਦਾ ਸਾਢੇ ਕੁ ਚਾਰ ਮਹੀਨੇ ਦੀ ਆ।
ਠੀਕ ਹੈ।
ਤੇ ਐਰਕੀ ਨੂੰ ਸੁੰਦੇ ਨਮੂਨੀਆ ਹੋ ਗਿਆ ਸੀ। ਦੁੱਧ ਦਿੰਦੀ ਦੋਵੇਂ ਟਾਈਮ, ਪਰ ਇਹਨਾਂ ਵੀ ਦੁੱਧ ਘਟ ਗਈ ਬੜਾ ਜ਼ਿਆਦਾ।
ਅੱਛਾ ਜੀ। ਹਾਂ
ਵੀ ਉਦੋਂ ਹੀ ਜਦੋਂ ਨਮੂਨੀਆ ਹੋਇਆ, ਉਦੋਂ ਹੀ ਇਹ ਦੁੱਧ ਤੇ ਐਰਕੀ ਚੜੀ ਨਹੀਂ। ਫਿਰ ਨਾ ਜ਼ਿਆਦਾ ਧੱਕਾ ਕੀਤਾ, ਕਿਉਂਕਿ ਉਮਰ ਜ਼ਿਆਦੀ ਸੀ।
ਹੂੰ
ਅਸੀਂ ਸੋਚਿਆ ਵੀ ਇੱਕ ਵਾਰੀ ਇਹ ਸਰੀਰੋਂ ਟੁੱਟ ਗਈ ਨਾ, ਬਾਅਦ ਚ ਇਹਨੇ ਲਿੱਸੀ ਹੋ ਜਾਣਾ।
ਹੂੰ
ਤੇ ਪਰ ਕਰਮ ਵਾਲੀ ਨੇ ਖੁਰਲੀ ਭਰੀ ਆ ਨਾ, ਇਹਨੇ ਭਰੀ ਆ।
ਤੇ ਲੱਗ ਗਈ ਸੀ।
ਮੇਲੇ ਜਾਂਦੀ ਆ, ਅੱਠਵੇਂ ਸੂਏ ਹੀ ਜਦੋਂ ਬਟਾਲੇ ਮੇਲਾ ਹੋਇਆ ਦੋ ਹਜ਼ਾਰ ਵੀਹ ਦੇ ਵਿੱਚ, ਅੱਠਵੇਂ ਕਿ ਨੌਵੇਂ ਇੱਥੇ ਗਈ ਤੇ ਝੋਟੀਆਂ ਆਈਆਂ ਸੀ ਉੱਥੇ ਬਟਾਲੇ, ਬਟਾਲੇ ਆਪਣੇ ਨੈਸ਼ਨਲ ਲੈਵਲ ਚੈਂਪੀਅਨਸ਼ਿਪ ਲੱਗੀ, ਤੇ ਹਿਸਾਬ ਲਾ ਲਓ ਵੀ ਪੰਜਵਾਂ ਨੰਬਰ ਇਹਨੇ ਪਾਇਆ ਉੱਥੇ, ਝੋਟੀਆਂ ਦੇ ਵਿੱਚ ਖਲੋ ਗਈ ਵਿਚਾਰੀ।
ਹਾਂ ਹੂੰ ਬਿਲਕੁਲ। ਅੱਛਾ, ਬਟਾਲੇ, ਠੀਕ ਹੈ। ਹਾਂ, ਹਾਂਜੀ ਹਾਂਜੀ।
ਹਜੇ ਵੀ ਜੱਜਮੈਂਟ ਨਹੀਂ ਹੁੰਦੀ ਜੇ ਕਿਤੇ ਆਪਣੇ ਭੈਣ ਭਰਾਵਾਂ ਕੋਲ ਆਉਂਦੀ।
ਅਜੇ ਵੀ ਅਜੇ ਵੀ ਕੋਈ ਬੰਦਾ ਚਲੋ ਆਪਣਾ ਤੇ ਘਰ ਦੀ ਆ, ਜੇ ਕੱਲ ਨੂੰ ਮੰਨ ਲਾ ਚਲੋ ਆਪਾਂ ਇਹਨੂੰ ਇਹ ਆ ਵੀ ਕਰਮ ਵਾਲੀ ਦਾ ਵਾਲ ਵੀ ਪੁੱਟ ਕੇ ਨਹੀਂ ਦਿੰਦੇ, ਜਿੰਨੀ ਇਹਦੀ ਜ਼ਿੰਦਗੀ ਆਪਣੇ ਘਰ ਹੀ ਰਹੂਗੀ, ਠੀਕ ਆ, ਕਿਉਂਕਿ ਬੱਚੇ ਬਹੁਤ ਸੋਹਣੇ ਪਾਉਂਦੀ ਆ।
ਹਾਂਜੀ ਹਾਂ, ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ।
ਅੱਗੇ ਤੁਹਾਨੂੰ ਵਿਖਾਉਂਦੇ ਇਹਦੀ ਸ਼ਹਿਨਸ਼ਾਹ ਦੀ ਜਿਹੜੇ ਬਾਦਲਾਂ ਘਰ ਝੋਟਾ ਵਾ, ਉਹਦੀ ਕੱਟੀ ਇਹਦੇ ਪੇਟੋਂ ਆਈ ਐ ਐਰਕੀ ਦੀ ਜਿਹੜੀ, ਤੇ ਬਹੁਤ ਸਿਰੇ ਦੀ ਆ।
ਅੱਛਾ ਅੱਛਾ
ਤੇ ਇਹਦਾ ਇਹ ਆ ਵੀ ਜਿੰਨਾ ਚਿਰ ਰਹੂ ਇਹ ਆਪਣੇ ਘਰ ਹੀ ਰਹੂਗੀ।
ਠੀਕ।
ਤੇ ਇਹ ਤਾਂ ਅੱਜ ਵੀ ਕਰਮ ਵਾਲੇ ਜੇ ਬੰਦੇ ਅੱਗੇ ਨੂੰ ਆਖੀਏ ਉਹ ਆਖਦਾ ਤੀਜਾ ਜਾਂ ਚੌਥਾ ਸੂਆ ਹੋਊ।
ਹਾਂ ਬਈ ਇਹ ਇਹੀ ਇਹਨੇ ਇਹਨੇ ਸੂਆ ਹੋਣਾ। ਇਹ ਹੋਣੀ ਨਹੀਂ ਜੀ
ਹਾਂ, ਬਾਕੀ ਇਹ ਖਾਸੀਅਤ ਇਹ ਇਸੇ ਕੱਲੀ ਮੈਂ ਦੀ ਨਹੀਂ ਗੀ, ਇਹ ਨਸਲ ਦੀ ਖਾਸੀਅਤ ਹੈ।
ਨਸਲ
ਇਹਨੇ ਨਸਲ ਨੇ ਉਮਰ ਨਹੀਂ ਵਿਖਾਉਣੀ, ਇਹ ਚੱਕਰ
ਨਹੀਂ ਸਹੀ ਨਸਲ ਬਾਈ, ਖੁਰਾਕ ਵੀ ਨਾਲ।
ਖੁਰਾਕ ਵੀ ਨਾਲ, ਸਹੀ ਗੱਲ ਹੈ, ਇਹ ਵੀ ਗੱਲ ਹਾਂ।
ਹਾਂ, ਬਾਈ ਦੀਆਂ ਗੱਲਾਂ ਨੋਟ ਕਰਨ ਵਾਲੀਆਂ, ਠੀਕ ਹੈ ਨਾ?
ਤੇ
ਤੇ ਕੁਛ ਨੂੰ ਲੱਭਣ ਨੂੰ ਮਿਲੂਗਾ ਤੁਹਾਨੂੰ।
ਹਾਂ ਨਹੀਂ ਚਲੋ ਜਿੰਨੇ ਕੁ ਜੋਗੇ ਹੈਗੇ ਆ, ਰੋਜ਼ ਪੂਛਾਂ ਖਿੱਚਦੀਆਂ ਵਾ, ਜੇ ਬੰਦੇ ਨੂੰ ਇੰਨੀ ਕੁ ਜਾਣਕਾਰੀ ਨਾ ਹੋਵੇ ਤੇ ਫਿਰ ਫਾਇਦਾ।
ਹਾਂ ਬਿਲਕੁਲ ਜੀ। ਹਾਂਜੀ। ਨਾ ਨਾ ਆ ਫਿਰ ਉਹਨਾਂ ਜੋ ਆ ਗਿਆ ਨੀ, ਇਹ ਬਾਦਲਾਂ ਵਿੱਚੋਂ ਆ ਗਏ ਸ਼ੈ।
ਹਾਂ ਨਹੀਂ, ਇਹ ਹੈਗੀ ਆਪਣੇ ਇੱਥੋਂ ਦੀ ਹੈ ਮੱਝ, ਆਪਣੇ ਬਾਰਡਰ ਏਰੀਏ ਦੀ ਹੈ।
ਹਾਂਜੀ। ਅੱਛਾ ਠੀਕ ਆ। ਇਹ ਨੀਲੀ ਦੀ ਆ ਗਈ ਪਿਓਰ।
ਤੇ ਇਹ ਨੀਲੀ ਦੀ ਮੈਂ ਯਾਨੀ ਕਿ ਜਿਵੇਂ ਕਹਿ ਲਈਏ ਵੀ ਨੀਲੀ ਦਾ ਪੱਖ ਰੱਖਦੀ ਹੈ ਸਭ ਤੋਂ ਜ਼ਿਆਦਾ।
ਠੀਕ ਹੈ।
ਹਾਂ, ਬੂਥੀ ਵੇਖੋ ਐ ਬਿਲਕੁਲ ਪਤਲੀ ਜੀ।
ਹਾਂ ਆਹ ਹਾਂ ਸ਼ੰਭੂ ਇਧਰ ਵਿਖਾ ਮਾੜਾ ਜਿਹਾ, ਇੱਧਰੋਂ ਆ। ਆਹ
ਨਾ ਨਾ ਕਰੋ।
ਸਿੰਘਾਂ ਨੂੰ ਨਾ ਜਾਏ ਮੈਂ ਤਾਂ ਦੁੱਧ ਨੂੰ ਪੂਰੇ। ਬਾਜੀ ਕਿੰਨਾ ਦੁੱਧ ਆ?
ਦੁੱਧ ਕਰ ਜਾਂਦੀ ਤਕਰੀਬਨ ਜੇ ਵੇਖੀਏ ਤੇ ਬਾਈਆਂ ਕਿਲੋਆਂ ਦੇ ਲਾਗੇ ਬੰਨੇ ਦੇ ਜਾਂਦੀ ਸੱਚਾ।
ਬਾਈ ਕਿਲੋ ਮੈਂ ਹਾਂ।
ਇਹਦੇ ਨਾਲ ਥੋੜੇ ਜਿਹਾ ਕੀ ਹੋ ਗਿਆ ਸੀ ਵੀ ਮੂੰਹ ਸੜੀ ਹੋ ਗਈ ਥਾਂ।
ਅੱਛਾ,
ਹਾਂ, ਤੇ ਤਾਂ ਕਰਕੇ ਐਰਕੀ ਥਣ ਵਾਹਵਾ ਘਟ ਗਿਆ ਸੀ।
ਇਹਦੇ ਨਾਲ ਵਿਖਾਈ ਆ ਕੇ
ਤੇ ਪੈਪ ਵਿਖਾ ਲਓ ਤੁਸੀਂ ਇੱਧਰਲੇ ਬੰਨੇ ਜੇ।
ਮੇਰੀ ਬਾਂਹ ਵਰਗੀਆਂ ਨਾੜ ਹੀ ਆ।
ਜਦੋਂ ਕਰਮ ਵਾਲੀ ਲੇਵਾ ਬਣਾਉਂਦੀ ਆ ਨਾ, ਚਲੋ ਤਿਆਰੀ ਕਰਦੀ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਵੀ ਦੁੱਧ ਦੇ ਥੱਲੇ ਬਾਰਾਂ ਕਿਲੋ ਆ ਤੇ ਗੱਭਣ ਹੈਗੀ ਆ ਗਾਂ ਇਹ ਸਾਢੇ ਕੁ ਤਿੰਨਾਂ ਮਹੀਨਿਆਂ ਦਾ ਲੱਗ।
ਅੱਛਾ, ਹੁਣ ਕਿਹੜੇ ਗੱਭਣ ਜੀ?
ਹੁਣ ਇਹ ਪਿੰਡੋਂ ਡਾਇਰੈਕਟ ਕਰਾਈ ਆ, ਚੰਗਾ ਝੋਟਾ। ਇਹਨੂੰ ਪਹਿਲਾਂ ਸੀਮਨ ਰਖਾਇਆ, ਇਹ ਨਹੀਂ ਖਲੋਤੀ, ਆਪਾਂ ਪਿੰਡੋਂ ਹੀ ਮੁੜ ਕੇ ਆਪਾਂ ਲੇਟ ਕਰ ਧੋਣਾ ਵਾ ਤੇ ਕਰਾਤੀ।
ਹੂੰ
ਤੇ ਬਾਕੀ ਇਹਨਾਂ ਵੀ ਚਲੋ ਜਦੋਂ ਤਿਆਰੀ ਗਾਂਹ ਕਰੂਗੀ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਪਹਿਲੀ ਗੱਲ ਤੇ ਮੇਲਿਆਂ 'ਚ ਜਾਊ ਕਰਮਾ।
ਮੇਲੇ ਮੇਲੇ ਜਾਣਾ ਹੀ ਹੋਰ ਇੰਨੇ ਦੁੱਧ ਨੇ ਫਿਰ ਤੁਹਾਨੂੰ ਪਤਾ ਹੀ ਹੈ।
ਹਾਂ ਜਾਊਗੀ ਚਲੋ। ਤੇ ਬੱਚਿਆਂ ਦੇ ਵਿੱਚੋਂ ਆ ਉਹਦੀ ਵੱਡੀ ਮੱਝ ਦੀ ਸ਼ਹਿਨਸ਼ਾਹ ਦੀ।
ਤੇ ਇਹਨਾਂ ਜੋ ਬੱਚਾ ਜੋ। ਅੱਛਾ ਜੀ, ਅੱਛਾ ਠੀਕ ਆ,
ਹਾਂ, ਇਹ ਸ਼ਹਿਨਸ਼ਾਹ ਦੀ ਜਿਹੜਾ ਬਾਦਲਾਂ ਦੇ ਘਰੇ ਆ, ਇਹ ਉਹਦੀ ਕੱਟੀ ਆ।
ਠੀਕ ਆ।
ਇਹਦੀ ਉਮਰ ਤਕਰੀਬਨ ਪੰਜ ਮਹੀਨੇ ਹੋ ਗਈ।
ਅੱਛਾ, ਤੇ ਉਹ ਪਰਲੀ ਜੀ,
ਹਾਂ, ਪੰਜ ਤੋਂ ਛੇ ਹੋ ਗਈ ਹੋਊ, ਇੱਥੇ ਹੋ ਗਈ।
ਪਰਲੀ
ਤੇ ਇਹਦੀ ਬਾਕੀ ਤੁਸੀਂ ਵਿਖਾ ਦਿਓ ਮਗਰੋਂ ਬਾਡੀ ਸਟਰਕਚਰ ਐਨ ਕਰਕੇ ਵਿਖਾਓ।
ਆ ਦਿਖਾ ਦੇ ਮਾੜਾ ਹਾਂ ਵੇਖ
ਇਹ ਆ ਵੀ ਚੜਾਈ ਵੇਖੋ
ਪੇਟ ਦੀ ਨਾ ਗਾਂ ਇੱਥੇ ਬਸ ਨਸਲ ਬਣ ਜਾਣੀ ਬਾਈ ਜੀ।
ਇੱਥੋਂ ਹੀ ਬਣ।
ਹਾਂ, ਤੇ ਆਹ ਬਾਈ ਜੀ।
ਤੇ ਇਹ ਨਾ ਆਪਾਂ ਮੱਝ ਲਈ ਤੇ ਕੱਟੀ ਬਹੁਤ ਚੰਗੀ ਲੱਗੀ ਸੀ ਆਪਾਂ ਨੂੰ।
ਨਿੱਕੀ ਹੁੰਦੀ ਦੀਆਂ ਫੋਟੋਆਂ ਆਪਣੇ ਕੋਲ ਹੈਗੀਆਂ ਇਹਦੀਆਂ, ਤੇ ਮੱਝ ਆਪਾਂ ਡੇਅਰੀ 'ਚ ਪਾਤੀ।
ਹੂੰ ਹੂੰ ਹਾਂਜੀ। ਹਾਂ
ਇਹਦੀ ਗਰੋਥ ਬੜੀ ਚੰਗੀ ਕਰਕੇ ਤੇ ਮੈਨੂੰ ਬੜੀ ਚੰਗੀ ਲੱਗੀ, ਮੈਂ ਪਾਲੀ ਨਿੱਕੀ ਹੁੰਦੀ।
ਹਾਂ ਹਾਂ।
ਤੇ ਹੁਣ ਮੇਰਾ ਇਰਾਦਾ ਹੈ ਵੀ ਜਾਨਵਰ ਅੱਗੇ ਕਾਫੀ ਹੋਏ ਆ ਤੇ ਇਹਨੂੰ ਸੇਲ ਕਰਨ ਦਾ ਇਰਾਦਾ।
ਅੱਛਾ, ਵੇਚ ਦੇਣੀ ਜੀ।
ਹਾਂ,
ਇਹ ਕਿੰਨੇ ਟਾਈਮ ਦੀ ਹੋ ਗਈ ਜੀ?
ਇਹ ਹੋ ਗਈ ਜੇ ਨੌ ਮਹੀਨੇ।
ਮਤਲਬ ਖੋਲੇ ਬਾਜੀ। ਮਤਲਬ ਇੱਕ ਆ ਮੱਝ ਦੇ, ਇੱਕ ਉਹ ਮੱਝ ਦੇ ਕੱਟੇ, ਦੋ ਨਗ ਸੇਲ ਆ।
ਹਾਂ, ਦੋ ਜਾਨਵਰ ਜਿਹੜੇ ਅੱਜ ਸੇਲ ਲਈ ਹੈਗੇ ਆ।
ਠੀਕ ਆ, ਇਹ ਹੈ ਆਪਣੇ ਘਰ ਦੀ ਆ।
ਹਾਂ, ਆਪਾਂ ਯਾਨੀ ਕਿ ਵੀ ਨਿੱਕੀ ਹੁੰਦੀ ਤੋਂ ਪਾਲੀ ਆ, ਇਹੋ ਜਿਹੀ ਨਹੀਂ ਕੋਈ ਗੱਲ ਹੈਗੀ।
ਅੱਛਾ, ਹਾਂਜੀ।
ਜਦੋਂ ਆਪਾਂ ਮੱਝ ਲਈ ਸੀ ਨਾ, ਉਹ ਇੱਥੇ ਵਿਖਾ ਦੇਣਾ।
ਇਹ ਇੱਥੇ ਐਂ ਵਿਖਾ, ਐਂ ਵਿਖਾ ਲਓ। ਇਹ
ਆਹੋ, ਮੁੱਛ ਬੱਗੀ ਆ ਗਈ, ਅੱਖਾਂ, ਮਗਰਲੇ ਪੈਰ,
ਠੀਕ। ਹੂੰ। ਆ ਵੀ ਥਾਂ ਥੋੜਾ ਵਿਖਾ ਦਿਓ ਮਾੜਾ ਜਿਹਾ।
ਬਾਕੀ ਇਹਨਾਂ ਵੀ ਇਹਦੀ ਗਰਦਨ ਦੀ ਲੰਬਾਈ ਲੰਬੂਈ ਵੇਖੋ ਤੁਸੀਂ।
ਹੂੰ, ਬਿਲਕੁਲ ਜੀ।
ਪਰ ਸਾਡਾ ਹੱਥ ਮਾੜਾ ਥੱਲੋਂ ਝੋਲੀ ਝਾਲੀ ਵਿਖਾ ਦਿਓ।
ਹਾਂ
ਬਹੁਤ ਚੰਗੀ ਕੱਟੀ ਬਣੂਗੀ, ਚੰਗੀ ਕਰਕੇ ਆਪਾਂ ਪਾਲੀ ਆ।
ਹਾਂ।
ਇਹ ਤੇ ਇਹ ਆ ਵੀ ਜਿੰਨਾ ਇਹਨੂੰ ਮੰਨ ਲਓ ਗਾਂ ਦਾ ਦੁੱਧ ਪਿਆਉਂਦੇ ਰਹੇ ਆ, ਤੇ ਜਿੰਨਾ ਇਹਨੇ ਦੁੱਧ ਪੀਤਾ ਉਨੀ ਆਪਣੀ ਖੇਚਲ ਤੇ ਨਹੀਂ ਮੁੜਨੀ।
ਹੂੰ।
ਤੇ ਚਲੋ ਕੋਈ ਨਹੀਂ, ਕੋਈ ਸੱਜਣ ਯਾਦ ਹੀ ਕਰੂਗਾ, ਇਹ ਕੋਈ ਜਿੰਨੇ ਦੀ ਕਹੂਗਾ ਆਪਾਂ ਦੇ ਦਾਂਗੇ, ਕੋਈ ਗੱਲ ਨਹੀਂ, ਕਰ ਲਾਂਗੇ।
ਚਲੋ ਤੇ ਫੋਨ ਤੇ ਹੋ ਜਾਊਗਾ।
ਫੋਨ ਤੇ ਵੇਖ ਲਓ ਜੇ ਤੁਸੀਂ ਆਂਦੇ।
ਦੱਸ ਦਿਓ ਫਿਰ, ਦੱਸ ਦਿਓ, ਨਿਬੇੜੋ ਕੰਮ।
ਇਹਦਾ ਲਾਸਟ ਪੱਚੀ ਹਜ਼ਾਰ ਰੁਪਏ।
ਪੱਚੀ ਹਜ਼ਾਰ ਬਾਕੀ।
ਉਹ ਨਹੀਂ ਬਾਕੀ ਕਰਨਾ।
ਚਲੋ ਲਾਸਟ ਪੱਚੀ ਹਜ਼ਾਰ, ਬਾਕੀ ਮੌਕੇ ਤੁਹਾਡਾ ਕਰ ਦੇਣਗੇ ਮਾਨਤਾਨ।
ਹਾਂ, ਉਹ ਇਹਦੇ ਵਿੱਚ ਵੀ ਜਿੰਨਾ ਇਹਦਾ ਦੁੱਧ ਪੀ ਗਈ ਉਹਨੇ ਇਹ ਤੋਂ ਜ਼ਿਆਦਾ ਤੇ ਦੁੱਧ ਪੀ ਗਈ ਕਿਤੇ।
ਹਾਂ, ਬਿਲਕੁਲ ਜੀ, ਬਿਲਕੁਲ।
ਹਾਂ
ਤੇ ਦੇਖੋ ਬਾਈ ਕੋਲ ਬਸ ਦੋ ਹੀ ਪਸ਼ੂ ਸੇਲ ਆ ਤੇ ਆ ਰਿਹਾ ਕਰਦੇ ਆ, ਤੇ ਮੇਰਾ ਵੀਰ ਇਹਦੇ ਬਾਰੇ ਗੱਲ ਹੀ ਨਾ ਕਰਿਆ ਜੇ ਕੋਈ, ਨਹੀਂ ਜੀ, ਕੋਈ ਨੌਲੇਜ ਲੈਣੀ ਹੈ, ਚਲੋ ਉਹ ਗੱਲਬਾਤ ਕਰ ਲਿਆ ਜੀ।
ਹਾਂ, ਇਹ ਕਰ ਗੱਲ, ਹਾਂ ਬਿਲਕੁਲ, ਹਾਂ
ਤੇ ਬਾਕੀ ਮਈਆਂ ਇੱਥੇ ਆਉਂਦੇ ਜਾਂਦੀਆਂ ਰਹਿੰਦੀਆਂ, ਕੱਲੀਆਂ ਨੀਲੀ ਦੀਆਂ, ਹਨਾ ਜੀ?
ਬਿਲਕੁਲ, ਹਾਂਜੀ ਹਾਂਜੀ, ਨੀਲੀ ਦੀਆਂ ਹੀ ਬਿਲਕੁਲ।
ਤੇ ਕੋਈ ਸਿਮਰਨ ਸੁਮਨ ਦਾ ਕੰਮ ਤਾਂ ਨਹੀਂ ਕਰਦੇ?
ਨਹੀਂ, ਸੀਮਨ ਦਾ ਨਹੀਂ ਆਪਾਂ, ਕਿਉਂਕਿ ਆ ਜਿੰਨੇ ਵੀ ਕਿਸੇ ਨੇ ਭਰਾਉਣਾ ਆਪਦੀ ਸਮਝ ਨਾਲ ਭਰਾਵੇ।
ਹਾਂ, ਬਿਲਕੁਲ ਜੀ।
ਕੱਲ ਨੂੰ ਨਾ ਆਪਾਂ ਜਾਰੀ ਕਿਸੇ ਨੂੰ ਸਲਾਹ ਦਿੰਦੇ ਹੁੰਦੇ, ਕੱਲ ਨੂੰ ਹੋ ਸਕਦਾ ਵਾ ਮੰਨ ਲਓ ਜੀਨਸ ਇਹਦੇ ਡੋਮੀਨੇਟ ਕਿਤੇ ਕਰਦੇ, ਕਿਤੇ ਨਹੀਂ ਕਰਦੇ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਬਿਲਕੁਲ ਜੀ। ਹਾਂਜੀ ਹਾਂਜੀ।
ਕਿਤੇ ਕੱਲ ਨੂੰ ਝੋਟੀ ਦੁੱਧ ਨਾ ਦਵੇ, ਅਗਲਾ ਆਂਦਾ ਲੈ ਤੂੰ ਆਨਾ ਫਲਾਣਾ ਸਾਹਨ ਬੜਾ ਚੰਗਾ, ਠੀਕ ਹੈ ਨਾ?
ਹੂੰ।
ਇਹ ਨਹੀਂ ਇਹ ਨਹੀਂ ਪਤਾ ਹੁੰਦਾ
ਆ ਗਈ। ਇਹ ਸਾਂਝ ਚੰਗਾ ਹੋਵੇ, ਮਾਂ ਨਾਲ ਚੰਗੀ ਹੋਵੇ, ਗੱਲ ਤਾਂ ਫਿਰ ਰੱਖਣਾ ਜੀ।
ਜਦੋਂ ਹੀਰੇ ਪੈਦਾ ਹੋਣੇ ਆ ਨਾ, ਮਿੱਟੀ 'ਚੋਂ ਵੀ ਹੋ ਜਾਂਦੇ, ਠੀਕ ਹੈ ਨਾ?
ਹੋ ਜਾਣੇ। ਸਹੀ ਸਹੀ।
ਸਹੀ ਗੱਲ ਹੈ। ਤੇ ਬਾਕੀ ਆਹ ਜਾਨਵਰ ਅੱਜ ਦੀ ਤਰੀਕ 'ਚ ਹੈਗੇ ਸੀ, ਤੇ ਗਾਂਹ ਜਦੋਂ ਵੀ ਆਉਣਗੇ ਤੇ ਲੋਕੀ ਤਕਰੀਬਨ ਸਾਰਿਆਂ ਨੂੰ ਪਤਾ ਹੀ ਆਪਣੇ ਪੇਜ ਦਾ ਉੱਤੇ ਚੈੱਕ ਕਰਦੇ ਰਿਹਾ ਕਰਨ।
ਬਿ- ਬਿਲਕੁਲ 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 ਜੀ। ਹਾਂਜੀ ਹਾਂਜੀ।
ਤੇ ਬਾਕੀ ਜਾਨਵਰ ਇੱਕ ਅੱਧਾ ਹੀ ਲਿਆਈਦਾ ਲਿਆਈਦਾ ਪੂਰਾ ਚੰਗਾ।
ਚੰਗਾ।
ਹੁਣ ਇਹ ਆ ਵੀ ਇਹੋ ਜਿਹੀ ਮੱਝ ਮੰਨ ਲਓ ਕਿਸੇ ਚੰਗੇ ਬਰੀਡਰ ਕੋਲ ਹੋਵੇ, ਜਿੰਨੇ ਦੀ ਮਰਜ਼ੀ ਵੇਚ ਲੈਂਦਾ।
ਬਿਲਕੁਲ।
ਹੁਣ ਕਹਿਣ ਨੂੰ ਮੈਂ ਵੀ ਅੱਜ ਕਹਿ ਸਕਦਾ ਵੀ ਮੇਰੀ ਘਰ ਦੀ ਮੱਝ ਆ, ਇੰਨਾ ਦੁੱਧ ਦਿੰਦੀ ਰਹੀ, ਇੰਨਾ ਦਿੰਦੀ ਰਹੀ, ਪਰ ਨਹੀਂ, ਉਹ ਗੱਲ ਨਹੀਂ ਕਰਨੀ, ਆਪਾਂ ਲਈ ਆ ਤੇ ਲਈ ਆ।
ਹੂੰ, ਨਹੀਂ ਨਹੀਂ ਨਹੀਂ। ਹਾਂ, ਬਿਲਕੁਲ ਜੀ, ਦਈਏ।
ਹਾਂ,
ਬਾਕੀ ਜਿਹੜੇ ਕਰਦੇ ਆ ਉਹ ਕਰਦੇ ਹੀ ਆ।
ਉਹ ਘਰੇ ਆ। ਹਾਂ,
ਠੀਕ ਹੈ ਜੀ। ਤੇ ਚਲੋ ਹੋਰ ਬਾਈ ਜੀ ਫਿਰ ਬਹੁਤ ਬਹੁਤ ਵਧੀਆ ਲੱਗਾ ਬਾਈ ਨਾਲ ਗੱਲਾਂ ਕਰਕੇ।
ਵਾਹ ਵਧੀਆ ਸੋਹਣੀ।
ਹਾਂ।
ਇਹ ਇੱਕ ਬਸ ਵੀਡੀਓ ਬਣਾਉਣ ਦਾ ਕੋਈ ਮਕਸਦ ਨਹੀਂ, ਜਾਨਵਰ ਤੇ ਵੇਖ ਵੀ ਜਾਂਦੇ ਆ।
ਹਾਂਜੀ ਹਾਂਜੀ।
ਹੁਣ ਇਹਦੇ ਪਰਸੋਂ ਦੀ ਮੱਝ ਆਈ ਆ ਤੇ ਤੁਸੀਂ ਠੀਕ ਨਾ ਕਰਕੇ ਤੇ ਵੀਡੀਓ ਨਹੀਂ ਬਣਾਈ ਗਈ, ਤੇ ਵਿੱਚ ਉਹਨੂੰ ਭਾਵੇਂ ਮੈਂ ਪਰਸੋਂ ਦੀ ਵੇਚ ਦਿੰਦਾ।
ਹੂੰ। ਆ ਬਿਲਕੁਲ। ਨਹੀਂ ਤੇ ਹੁਣ ਬਣਾ ਜਾਣੇ ਜੀ। ਹਾਂ ਆ ਹਾਂਜੀ।
ਫੋਨ ਆਉਂਦਾ ਸੀ, ਕੱਲ ਵੀ ਆਏ, ਤੇ ਸੋਚਿਆ ਵੀ ਅਗਲਿਆਂ ਨੂੰ ਇਹੋ ਆਖਿਆ ਵੀ ਨਹੀਂ, ਉਹ ਮੱਝ ਨਾ ਅਜੇ ਥੋੜੀ ਕਿ ਬੰਦੇ ਦਾ ਸੌਦਾ ਹੋਇਆ ਵਾ, ਇਦਾਂ ਵਾ ਉਦਾਂ ਵਾ, ਇਹ ਵੀ ਫਿਰ। ਤੇ ਬਾਕੀ ਇਹਨਾਂ ਲੇਵਾ ਸੋਹਣਾ ਬਣਾਉਂਦਾ ਵਾ,
ਹੂੰ। ਬਾਕੀ ਪਿੱਠ ਪੂਰੀ ਕਹਿੰਦੇ ਨੇ ਅਹ, ਤਿੰਨ ਫੁੱਟ ਦੀ ਪਿੱਛੇ, ਵਾਕਿਆ ਤਿੰਨ ਫੁੱਟ ਦੀ ਹੈਗੀ ਆ।
ਚੜਾਈ ਚੜੂਈ ਪੂਰੀ, ਮੈਂ ਕਹਿੰਦਾ ਪੂਰੀ ਚੜਾਈ ਚੜੂਈ, ਇਹੋ ਜਿਹੀ ਨਹੀਂ ਕੋਈ ਗੱਲ ਹੀ।
ਹੂੰ। ਚਲੋ ਤੇ ਬਾਈ ਜੀ ਫਿਰ ਬੋਲੋ ਫਿਰ ਨੰਬਰ।
ਨੰਬਰ ਚੁਰਾਸੀ ਤਿੰਨ ਸਤੱਤਰ ਤੇ ਵੀਹ ਇੱਕ ਅੱਠ ਚਾਰ ਤਿੰਨ ਸੱਤ ਸੱਤ ਦੋ ਜ਼ੀਰੋ ਇੱਕ ਤਿੰਨ ਜ਼ੀਰੋ।
ਤੇ ਪਿੰਡ ਖਾਲੜਾ।
ਪਿੰਡ ਖਾਲੜਾ ਤਕਰੀਬਨ ਸਾਰੇ ਜਾਣਦੇ ਹੀ ਆ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜੇ ਤੋਂ ਹੋਏ ਤੇ ਬਹੁਤ ਮਸ਼ਹੂਰ ਪਿੰਡ ਆ।
ਹਾਂਜੀ ਹਾਂਜੀ।
ਤੇ ਹੁਣ ਵੋਟਾਂ ਤੇ ਚਲੋ ਲੰਘ ਗਈਆਂ, ਚਲੋ ਜਿੰਨੇ ਜਿਹਨੂੰ ਪਾਤੀਆਂ ਵਧੀਆ ਕੰਮ ਆ, ਕਿਉਂਕਿ ਇਹ ਆਪਦਾ ਹੱਕ ਹੁੰਦਾ ਵਾ ਤੇ ਕਿਸੇ ਦੇ ਮਗਰ ਲਾ ਕੇ ਨਹੀਂ, ਆਪਦੀ ਸੋਚ ਦੇ ਮੁਤਾਬਕ ਆਪਾਂ ਨਹੀਂ ਕਦੀ ਕਿਸੇ ਨੂੰ ਕਿਹਾ ਵੀ ਉਹਨੂੰ ਪਾ ਜਾਂ ਉਹਨੂੰ, ਕਿਉਂਕਿ ਜਿੱਦਣ ਮੰਨ ਲਓ ਲੋਕਾਂ ਦੇ ਹੱਕ ਪੂਰੇ ਹੋ ਜਾਣਗੇ ਨਾ, ਉਦਣ ਕਹਿਣ ਦਾ ਫਾਇਦਾ।
ਹਾਂ ਬਿਲਕੁਲ ਜੀ। ਹਾਂ ਪਾ ਦੇ ਬਈ, ਚਲੋ ਵਧੀਆ ਜੀ। ਹਾਂਜੀ ਹਾਂਜੀ। ਸੋਚ ਬਿਲ- ਬਿਲਕੁਲ ਜੀ, ਬਿਲਕੁਲ ਚਾਹੀਦਾ, ਚਾਹੀਦਾ ਬਾਈ ਜੀ, ਚਾਹੀਦਾ। ਨਾ ਨਾ ਨਾ, ਲੋੜ ਨਹੀਂ। ਹੂੰ। ਬਾਕੀ ਬੜੇ ਲੋਕ ਸਮਝਦਾਰ ਆ।
ਸਮਝਦਾਰ ਆ।
ਹਾਂ, ਜਿੱਥੇ ਪਾਈਆਂ ਤੁਹਾਨੂੰ ਪਤਾ ਹੀ ਹੈ ਕਿੱਥੇ ਪਾਈਆਂ। ਠੀਕ ਹੈ ਜੀ ਮੇਰੇ ਵੀਰ, ਸਤਿ ਸ਼੍ਰੀ ਅਕਾਲ।
ਮਿਲਦੇ ਆ। ਸਤਿ।